ਪਾਰਸ ਨੂੰ ਵੇਖ ਕੇ ਬਾਪੂ ਜਗਨ ਸਿੰਘ ਨੇ ਦੱਸਤਾ ਸੀ ਕਿ ਇਹ ਤੇਰਾ ਨਾਮ ਬਣਾਊਗਾ। ਕਹਿੰਦਾ ਮੇਲਿਆਂ 'ਚ ਇਹਦੇ ਪਿੱਛੇ ਐਵੇਂ ਇਕੱਠ ਹੋਇਆ ਕਰੂ ਜਿਵੇਂ ਅਣਖੀਲਾ ਖਾੜਾ ਲਾਊਗਾ। ਘੋੜਿਆਂ ਦੀ ਦੁਨੀਆ ਤੇ ਪਾਰਸ ਰਾਜ ਕਰਦਾ ਸੀ। ਪਾਰਸ ਸਿਰਾ ਸੀ, ਇਸ ਗੱਲ ਦੀ ਗਵਾਹੀ ਇਹਦਾ ਰਿਜ਼ਲਟ ਹੀਰਾ ਭਰਦਾ ਸੀ। 33 ਮਹੀਨਿਆਂ ਦਾ 66 ਤੋਂ ਬਾਹਰ ਇੰਦਰ ਵਾਲਾ ਹੀਰਾ, ਜੱਟ ਦੇ ਜ਼ਖਮ ਤੇ ਮੱਲ੍ਹਮ ਲਾਤੀ, ਜਿਹੜਾ ਪਾਰਸ ਦੇ ਗਿਆ ਸੀ ਚੀਰਾ। ਜਿਹੜੇ ਬਣੇ ਜਿੱਤਣ ਲਈ ਹੋਣ, ਉਹ ਕਿੱਥੋਂ ਕਿਸੇ ਤੋਂ ਹਾਰਦੇ। ਬਾਬਾ ਵੀ ਕਹਿ ਗਿਆ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਹੀਰਾ ਦੇ ਦਿੱਤਾ ਬਾਬੇ ਨੇ, ਜੋ ਹੋਵੇ ਵਿੱਚ ਮੁਕੱਦਰਾਂ ਦੇ ਉਹ ਕਿਸੇ ਨਹੀਂ ਖੋਹਣਾ। ਪਾਰਸ ਤਾਂ ਪਾਰਸ ਸੀ, ਉਹਦਾ ਘਾਟਾ ਕਦੇ ਨਹੀਂ ਪੂਰਾ ਹੋਣਾ। ਅੱਜ ਵੀ ਤੁੰਗ ਦੇ ਸੁਪਨੇ ਦੇ ਵਿੱਚ ਆਉਂਦਾ ਏ, ਇੰਗਲੈਂਡ ਤੋਂ ਆਈ ਕਾਠੀ ਇੰਦਰ ਅੱਜ ਵੀ ਪਾਰਸ ਤੇ ਪਾਉਂਦਾ ਏ। ਪਾਰਸ ਦੀ ਰੂਹ ਇੰਦਰ ਦੇ ਵਿੱਚ ਵੱਸਦੀ ਏ, ਗੱਲ ਕਰਕੇ ਹੋਈ ਗਿੱਲੀ ਅੱਖ ਬੜਾ ਕੁਝ ਦੱਸਦੀ ਏ। ਪਾਰਸ ਦਾ ਭੁਲੇਖਾ ਪਾਵੇ ਹੀਰਾ ਜਦੋਂ ਰਿੰਗ 'ਚ ਆਉਂਦਾ ਏ, ਮੇਲਾ ਲੱਗ ਜਾਂਦਾ ਆਲੇ ਦੁਆਲੇ ਜਦੋਂ ਬੁੱਲ ਸਟੋਨ ਦੇ ਟ੍ਰੇਲਰ 'ਚੋਂ ਜੱਟ ਲਾਹੁੰਦਾ ਏ। ਹੀਰੇ ਵਿੱਚ ਦੋ ਵੱਡੀਆਂ ਲਾਈਨਾਂ ਦਾ ਖੂਨ ਆ, ਜਿਹੜੇ ਕਿਸੇ ਤੋਂ ਨਾ ਟੁੱਟਣ, ਐਸੇ ਰਿਕਾਰਡ ਬਣਾਉਣ ਦਾ ਸਾਹਿਬਾਨੇ ਵਾਲੇ ਨੂੰ ਜਨੂੰਨ ਆ। ਕੁਝ ਨਾਲਦਿਆਂ ਨੇ ਧੋਖਾ ਦਿੱਤਾ, ਤਾਂ ਹੀ ਸੁਭਾਅ ਬੈੜ ਆ। ਥਾਰ 'ਚ ਠਾਟੀ ਦਾ ਟੰਗ ਕੇ ਬਹਿੰਦਾ, ਥੋੜ੍ਹਾ ਅੜਬ ਜਟਵੈੜ ਆ। ਐਵੇਂ ਨਹੀਂ ਨਾਮ ਬਣਦੇ, ਭਗਤੀ ਕਰਨੀ ਪੈਂਦੀ ਆ ਤਪਦੀਆਂ ਲੋਆਂ 'ਚ। ਬੇਅੰਤ ਸਿਆਂ ਪੜਾਕੇ ਦੇਖੀਂ ਪੈਂਦੇ, ਸ਼ਾਹਬਾਜ਼ ਬਰਾੜ ਕਹਿੰਦਾ 2025 ਵਾਲੇ ਸ਼ੋਆਂ 'ਚ। ਜਿਹੜੇ ਮਾੜੇ ਟਾਈਮ 'ਚ ਨਾਲ ਖੜ੍ਹ ਜਾਣ, ਉਹ ਵੀਰ ਹੁੰਦੇ ਨੇ। ਜੋ ਜੁਰਤਾਂ ਨਾਲ ਅੰਬਰਾਂ ਦੀ ਹਿੱਕ ਪਾੜਦੇ, ਛੋਟਿਆ ਲਿਫਾਫੇ ਨਹੀਂ ਉਹ ਤੀਰ ਹੁੰਦੇ ਨੇ। ਜੋ ਜੁਰਤਾਂ ਨਾਲ ਅੰਬਰਾਂ ਦੀ ਹਿੱਕ ਪਾੜਦੇ, ਛੋਟਿਆ ਲਿਫਾਫੇ ਨਹੀਂ ਉਹ ਤੀਰ ਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਆਪਣੇ ਫੇਸਬੁੱਕ ਪੇਜ ਤੇ YouTube channel ਤੇ ਅੱਜ ਇੱਕ ਤੁਹਾਨੂੰ ਨਵੀਂ ਸ਼ਖਸੀਅਤ ਦੇ ਨਾਲ ਮਿਲਾਉਣਾ। ਜਿਵੇਂ ਤੁਹਾਨੂੰ ਪਤਾ ਭਰਾਵੋ, ਜਿਵੇਂ ਆਪਾਂ ਰੂਟੀਨ ਦੇ ਵਿੱਚ ਸਟੱਡ ਫਾਰਮਾਂ ਦੀਆਂ ਵੀਡੀਓਜ਼ ਕਰਦੇ ਰਹਿੰਦੇ ਆ, ਤੁਹਾਨੂੰ ਚੰਗੇ ਚੰਗੇ ਨੁਕਰੇ ਜਾਂ ਮਾਰਵਾੜੀ ਘੋੜੇ ਦਿਖਾਉਣੇ ਆ। ਸਾਡੀ ਹਰ ਵਾਰ ਇਹੀ ਕੋਸ਼ਿਸ਼ ਰਹਿੰਦੀ ਆ ਵੀ ਤੁਹਾਨੂੰ ਚੰਗੇ ਤੋਂ ਚੰਗਾ ਜਾਨਵਰ ਦਿਖਾਈਏ ਤੇ ਉਹਦੇ ਬਾਰੇ ਪ੍ਰੋਪਰ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਈ ਇੰਦਰ ਤੁੰਗ ਦੇ ਨਾਲ ਮਿਲਾਵਾਂਗੇ ਤੇ ਬਾਈ ਦੇ ਜਾਨਵਰ ਦਿਖਾਉਣੇ ਆ ਫਾਰਮ ਦੇ ਉੱਤੇ, ਜਿਹੜਾ ਮੇਨ ਵਛੇਰਾ ਬਾਈ ਨੇ ਨੁਕਰਾ ਤਿਆਰ ਕੀਤਾਗਾ, ਜਿਹਨੂੰ ਤਕਰੀਬਨ ਲਗਭਗ ਸਾਰੇ ਭਰਾ ਆਪਣੇ ਘੋੜਿਆਂ ਵਾਲੇ ਜਾਣਦੇ ਆ, ਪਾਰਸ ਦਾ ਬੱਚਾ ਹੀਰਾ, ਸ਼ੋ ਵਿਨਰ ਵਛੇਰਾ। ਸੋ ਪਹਿਲਾਂ ਮੈਂ ਤੁਹਾਨੂੰ ਬਾਈ ਦਾ ਥੋੜਾ ਜਿਹਾ ਐਡਰੈਸ ਕਲੀਅਰ ਕਰ ਦਿੰਨਾ। ਪਿੰਡ ਆਪਾਂ ਸਾਹਿਬਾਨੇ ਬੈਠੇ ਆ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਤੇ ਲੁਧਿਆਣੇ ਤੋਂ ਤਕਰੀਬਨ ਇਹ 10-12 ਕਿਲੋਮੀਟਰ ਦੂਰ ਪੈ ਜਾਂਦਾਗਾ। ਜਦੋਂ ਆਪਾਂ ਲੁਧਿਆਣੇ ਤੋਂ ਚੰਡੀਗੜ੍ਹ ਵਾਲਾ ਮੇਨ ਹਾਈਵੇ ਆਉਣੇ ਆ, ਉਹਦੇ ਉੱਤੇ ਪਿੰਡ ਪੈਂਦਾਗਾ। ਮੇਨ ਹਾਈਵੇ ਤੋਂ ਤਕਰੀਬਨ 3-4 ਕਿਲੋਮੀਟਰ ਪਿੱਛੇ ਹਟਵਾਂ ਪਿੰਡ ਆ ਇਹ। ਸੋ ਅੱਜ ਦੀ ਵੀਡੀਓ ਦੇ ਦਰਮਿਆਨ ਆਪਾਂ ਗੱਲਬਾਤ ਬਾਈ ਦੇ ਪਹਿਲਾਂ ਵਾਲੇ ਘੋੜੇ ਪਾਰਸ ਬਾਰੇ ਕਰਾਂਗੇ, ਜਿਹੜਾ ਚੈਂਪੀਅਨ ਆਫ ਚੈਂਪੀਅਨ ਦਾ ਜਿਹਨੂੰ ਖਿਤਾਬ ਮਿਲਿਆ। ਤੇ ਬਾਈ ਨੂੰ ਜਿੰਨੇ ਵੀ ਆਪਣੇ ਘੋੜਾ ਇੰਡਸਟਰੀ ਦੇ ਭਰਾ ਨੇ, ਸਾਰੇ ਇਸ ਗੱਲੋਂ ਜਾਣਦੇ ਆ ਕਿ ਬਾਈ ਨੂੰ ਸ਼ੋਆਂ ਦਾ ਬਹੁਤ ਜ਼ਿਆਦਾ ਕਰੇਜ਼ ਆ ਤੇ ਹੁਣ ਤੱਕ ਬਹੁਤ ਸਾਰੇ ਇਹਨੇ ਸ਼ੋਅ ਲੜੇ ਆ ਹਰ ਇੱਕ ਕੈਟਾਗਰੀ ਦੇ ਵਿੱਚ। ਜਿੰਨੇ ਵੀ ਆਪਣੇ ਪੰਜਾਬ, ਹਰਿਆਣੇ ਦੇ ਜਾਂ ਕਹਿ ਲਓ ਰਾਜਸਥਾਨ ਦੇ ਨੇੜੇ ਨੇੜੇ ਜਾਂ ਦੂਰ ਆਪਣੇ ਜਿੰਨੇ ਵੀ ਨੁਕਰਾ ਕੈਟਾਗਰੀ ਦੇ ਸ਼ੋਅ ਹੁੰਦੇ ਆ, ਹਰ ਇੱਕ ਸ਼ੋਅ ਦੇ ਵਿੱਚ ਬਾਈ ਆਪਣੇ ਜਾਨਵਰਾਂ ਨੂੰ ਪਾਰਟੀਸਪੇਟ ਕਰਾਉਂਦੇ ਆ, ਭਾਵੇਂ ਕਿ ਉਹ ਦੁੱਧ ਦੰਦ ਵਛੇਰੀਆਂ ਵਛੇਰੇ ਹੋਣ, ਦੋ ਦੰਦ ਹੋਣ ਤੇ ਚਾਹੇ ਵੱਡੇ ਸਟੈਲੀਅਨ ਹੋਣ। ਹਰ ਵਾਰ ਬਾਈ ਦੀ ਇਹ ਕੋਸ਼ਿਸ਼ ਰਹਿੰਦੀ ਹੈ ਵੀ ਚੰਗੇ ਤੋਂ ਚੰਗਾ ਜਿਹੜਾ ਜਾਨਵਰ ਆ ਸਾਡੇ ਫਾਰਮ ਦੇ ਉੱਤੇ ਆਵੇ ਤੇ ਕੰਪੀਟੀਸ਼ਨ ਨੂੰ ਵਿਨ ਕਰਨ ਵਾਲਾ ਹੋਵੇ। ਸੋ ਅੱਜ ਆਪਾਂ ਬਾਈ ਇੰਦਰ ਦੇ ਨਾਲ ਜਿੰਨਾ ਵੀ ਉਹਦਾ ਹੁਣ ਤੱਕ ਦਾ ਘੋੜਿਆਂ ਦੇ ਨਾਲ ਸਫ਼ਰ ਰਿਹਾ, ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਦੀਆਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਬਾਈ ਦਾ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਸਵਾਗਤ। ਪਾਰਸ ਤੇ ਹੀਰੇ ਬਾਰੇ ਸਾਰੀ ਗੱਲਬਾਤ ਆਪਾਂ ਕਲੀਅਰ ਕਰਾਂਗੇ ਇੰਟਰਵਿਊ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ ਇੰਦਰ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਹੋਰ ਬਾਈ ਇੰਦਰ, ਕਿਵੇਂ ਹੋ ਜੀ?
ਠੀਕ ਹੈ, ਵਧੀਆ ਵੀਰੇ, ਠੀਕ ਠਾਕ।
ਤੇ ਆਪਣੇ ਫਾਰਮ ਦੇ ਉੱਤੇ ਬਾਈ ਜਾਨਵਰ ਸਭ ਸੈੱਟ ਆ ਜੀ?
ਹਾਂਜੀ, ਵਧੀਆ ਵੀਰੇ, ਸਭ ਕਿਰਪਾ ਜੀ ਪਰਮਾਤਮਾ ਦੀ।
ਠੀਕ ਹੈ ਜੀ। ਬਾਈ ਇੰਦਰ, ਸਭ ਤੋਂ ਪਹਿਲਾਂ ਤਾਂ ਬਾਈ ਆਪਣੇ ਪਿੰਡ ਬਾਰੇ ਥੋੜਾ ਜਿਹਾ ਦੱਸ ਦਿਓ, ਜਿਵੇਂ ਤਾਂ ਵੈਸੇ ਮੈਂ ਭਰਾਵਾਂ ਨੂੰ ਕਲੀਅਰ ਕਰਤਾ। ਤੇ
ਸਾਡਾ ਪਿੰਡ ਵੀਰੇ ਚੰਡੀਗੜ੍ਹ ਰੋਡ ਤੋਂ 2 ਕਿਲੋਮੀਟਰ ਹਟਵਾਂ ਵਾ ਤੇ ਫੋਰਟਿਸ ਹਸਪੀਟਲ ਆ ਲੁਧਿਆਣੇ, ਉਹ ਤੋਂ 4 ਤੋਂ 5 ਕਿਲੋਮੀਟਰ ਆ ਤੇ ਬੌਨ ਬ੍ਰੈਡ ਝਾਬੇਵਾਲ ਤੋਂ 2 ਕਿਲੋਮੀਟਰ ਤੇ ਸ਼ੂਗਰ ਮਿੱਲ ਬੁੱਢੇਵਾਲ ਜਿਹੜੀ ਮਸ਼ਹੂਰ ਆ, ਉਹ ਤੋਂ ਵੀ 2-3 ਕਿਲੋਮੀਟਰ ਦੀ ਦੂਰੀ ਤੇ ਹੈ ਜੀ।
ਠੀਕ ਹੈ ਬਾਈ। ਠੀਕ ਹੈ ਬਾਈ। ਤੇ ਇੰਦਰ ਬਾਈ, ਆਪਾਂ ਥੋੜਾ ਜਿਹਾ ਜਿਵੇਂ ਭਰਾਵਾਂ ਨਾਲ ਗੱਲਬਾਤ ਆਪਾਂ ਇੰਟਰਵਿਊ ਦੇ ਵਿੱਚ ਕਰਨੀ ਆ, ਜੇ ਆਪਾਂ ਜ਼ਿਆਦਾ ਡਿਟੇਲ ਦੇ ਵਿੱਚ ਬਰੀਕੀ ਦੇ ਵਿੱਚ ਆਵਾਂਗੇ ਤਾਂ ਸਮਾਂ ਬਹੁਤ ਲੱਗ ਜਾਣਾ, ਕਿਉਂਕਿ ਤੁਹਾਡੀਆਂ ਪ੍ਰਾਪਤੀਆਂ ਹੀ ਇਹੋ ਜਿਹੀਆਂ ਨੇ ਹਨਾ, ਤੁਸੀਂ ਮਿਹਨਤ ਹੀ ਇੰਨੀ ਜ਼ਿਆਦਾ ਕੀਤੀ ਆ ਤੇ ਵੀ ਆਪਾਂ ਬੜਾ ਜ਼ਿਆਦਾ ਉਸ ਲੈਵਲ ਤੇ ਜੇ ਖੁੱਲ ਕੇ ਦੱਸਣਾ ਹੋਵੇ ਤਾਂ ਟਾਈਮ ਬਹੁਤ ਲੱਗ ਜਾਣਾ।
ਜੀ।
ਥੋੜਾ ਜਿਹਾ ਆਪਾਂ ਸ਼ਾਰਟ ਦੇ ਵਿੱਚ ਚੱਲਾਂਗੇ ਤੇ ਜਿੰਨਾ ਕੁ ਵੀ ਭਰਾਵਾਂ ਨੂੰ ਤੁਹਾਡੇ ਬਾਰੇ ਸਾਰਾ ਕਲੀਅਰ ਹੋ ਜਾਏ ਨਾ। ਸਭ ਤੋਂ ਪਹਿਲਾਂ ਆਪਾਂ ਬਾਈ ਮੋਟੀ ਜੀ ਗੱਲਬਾਤ ਤੁਸੀਂ ਇਹ ਦੱਸ ਦਿਓ ਵੀ ਤੁਹਾਡੀ ਸ਼ੁਰੂਆਤ ਆ ਜਿਹੜੀ ਘੋੜੇ ਰੱਖਣ ਦੀ ਕਿੰਨੇ ਸਨ ਦੇ ਵਿੱਚ ਹੋਈ ਸੀ, ਕਿਹੜੇ ਸਾਲ ਦੇ ਵਿੱਚ ਸ਼ੁਰੂ ਕੀਤਾ?
2010 ਦੇ।
2010 ਦੇ ਵਿੱਚ।
ਹਾਂਜੀ।
ਠੀਕ ਹੈ ਬਾਈ। ਤੇ ਕਿਹੜੇ ਜਾਨਵਰ ਤੋਂ ਸ਼ੁਰੂਆਤ ਕੀਤੀ ਸੀ ਪਹਿਲਾਂ?
ਬਸ਼ੇਰੀ ਲਈ ਸੀ ਮੁਕਤਸਰ ਮੰਡੀ ਤੋਂ, ਅੰਕਲ ਜਗਤਾਰ ਉਹਨਾਂ ਤੋਂ।
ਠੀਕ ਹੈ ਬਾਈ।
6 ਮਹੀਨੇ ਦੀ ਬਸ਼ੇਰੀ ਸੀ ਤੇ ਪਹਿਲਾ ਜਾਨਵਰ ਉਹੀ ਰੱਖਿਆ ਸੀ 2010 ਚ।
ਅੱਛਾ ਬਾਈ। ਠੀਕ ਹੈ ਬਾਈ।
ਹਾਂਜੀ।
ਤੇ ਰੁਝਾਨ ਕਿਵੇਂ ਪਿਆ ਤੁਹਾਡਾ ਇਸ ਪਾਸੇ?
ਸ਼ੌਂਕ ਸੀਗਾ ਸ਼ੁਰੂ ਤੋਂ, ਮਤਲਬ ਉਹ ਸ਼ੌਂਕ ਸ਼ੁਰੂ ਤੋਂ ਸੀ। ਸਾਡੇ ਪਿੰਡ ਸੀਗੀਆਂ ਘੋੜੀਆਂ 4 ਤੋਂ 5 ਹੋਣਗੀਆਂ, ਉਹਨਾਂ ਨੂੰ ਦੇਖ ਕੇ ਵੀ ਮਤਲਬ ਸ਼ੌਂਕ ਸੀਗਾ।
ਅੱਛਾ ਜੀ। ਹਾਂਜੀ ਹਾਂਜੀ।
ਪਹਿਲਾਂ ਮੈਂ ਫੁੱਟਬਾਲ ਵੀ ਖੇਡਦਾ ਸੀ, ਫੁੱਟਬਾਲ ਦਾ ਸ਼ੌਂਕ ਸੀ ਯਾਰ, ਫੁੱਟਬਾਲ ਛੱਡੀ, ਫਿਰ ਇਹ ਘੋੜਿਆਂ ਵੱਲ ਨੂੰ ਹੋ ਗਿਆ।
ਠੀਕ ਹੈ ਬਾਈ।
ਹਾਂਜੀ
ਤੇ ਉਦੋਂ ਬਾਅਦ ਬਾਈ ਇਹ ਚੀਜ਼ ਨੂੰ ਤੁਸੀਂ ਆਪਦਾ ਪ੍ਰੋਫੈਸ਼ਨ ਕਿਵੇਂ ਬਣਾ ਲਿਆ? ਚਲੋ ਹੌਲੀ ਹੌਲੀ ਜਾਨਵਰ ਤੁਹਾਡੇ ਫਾਰਮ ਦੇ ਉੱਤੇ ਆਉਂਦੇ ਗਏ ਹਨਾ, ਅੱਜ ਤੁਸੀਂ ਫਾਰਮ ਚੰਗਾ ਸੈਟਅਪ ਕੀਤਾ, ਬਾਅਦ ਦੇ ਵਿੱਚ ਚਲੋ ਵੱਧਦੇ ਗਏ, ਫਿਰ ਘੋੜੇ ਵਾਲੇ ਪਾਸੇ ਵਿਚਾਰ ਕਿਵੇਂ ਆਇਆ?
ਜੀ।
ਜਾਂ ਇਹ ਕਹਿ ਲਓ ਆਪਾਂ ਸਿੱਧਾ ਡਾਇਰੈਕਟਲੀ ਗੱਲ ਕਰੀਏ ਵੀ ਪਾਰਸ ਵਾਲੇ ਪਾਸੇ ਤੁਸੀਂ ਕਿਵੇਂ ਆਏ, ਵੀ ਪਾਰਸ ਨੂੰ ਤਿਆਰ ਕਰਨਾ, ਬੱਚਾ ਲਿਆ ਜਾਂ?
ਸ਼ੌਂਕ ਦੇ ਤੌਰ ਤੇ ਆਪਾਂ ਆਏ ਸੀ ਬਾਈ ਲਾਈਨ 'ਚ ਨਾ, ਤੇ ਪਾਰਸ 6 ਤੋਂ 7 ਮਹੀਨੇ ਦੀ ਉਮਰ ਦਾ ਜਦ ਮੈਂ ਲੈ ਲਿਆ ਸੀ, ਬਾਕਰਪੁਰ ਤੋਂ ਲਿਆ ਸੀ ਬਾਈ ਜਤਿੰਦਰ ਤੋਂ, ਇਹਨਾਂ ਕੋਲ ਨੂਰਾ ਵਾ, ਉਹਦਾ ਹੀ ਬੱਚਾ ਸੀ।
ਹੂੰ। ਹੂੰ ਹੂੰ। ਹਾਂਜੀ ਬਾਈ।
ਤੇ ਚੰਡੀਗੜ੍ਹ ਜਦੋਂ ਮੈਂ ਜਾਂਦਾ ਸੀ ਤਾਂ ਬਾਈ ਦੇ ਫਾਰਮ ਤੇ ਜਾਂਦਾ ਸੀ ਤੇ ਉਹ ਮੈਨੂੰ ਬੱਚਾ ਬੜਾ ਪਸੰਦ ਸੀ।
ਅੱਛਾ ਬਾਈ।
ਤੇ ਮੈਂ 4-5 ਵਾਰ ਵਿਜ਼ਿਟ ਕਰਿਆ ਉਹ ਫਾਰਮ ਤੇ, ਤੇ ਹਰ ਵਾਰ ਪੁੱਛਦਾ ਸੀ ਬਾਈ ਦੇਣਾ।
ਹੂੰ।
ਤੇ ਫੇਰ ਇੱਕ ਦਿਨ ਬਾਈ ਦਾ ਵੀ ਵਿਚਾਰ ਬਣ ਗਿਆ ਤੇ ਫਿਰ ਆਪਾਂ ਉੱਥੋਂ ਬੱਚਾ ਲੈ ਲਿਆ ਸੀ।
ਠੀਕ ਹੈ ਬਾਈ।
ਤੇ ਇੰਨਾ ਤਾਂ ਬਾਈ ਸੋਚ ਕੇ ਨਹੀਂ ਚੱਲੇ ਸੀ ਆਪਾਂ ਵੀ ਇਹ ਘੋੜਾ ਬਣੂ ਜਾਂ ਇੰਨਾ ਨਾਮਵਰ ਬਣੂ ਹਨਾ, ਆਪਾਂ ਸੇਵਾ ਕਰੀ, ਸ਼ੌਂਕ ਸੀ ਤੇ ਉਹਨੇ ਬਹੁਤ ਕੁਝ ਦਿੱਤਾ।
ਹਾਂ ਹਾਂ। ਹਾਂਜੀ ਬਾਈ। ਤੇ ਤੁਹਾਡਾ ਨਾਮ ਵੀ ਉਹਨੇ ਹੀ ਬਣਾਇਆ ਹਨਾ, ਜਿੰਨੀ ਤੁਹਾਡੀ ਪਛਾਣ ਬਣੀ ਆ ਪਾਰਸ ਤੋਂ ਬਣੀ ਆ, ਭਰਾ ਤੁਹਾਨੂੰ ਸਾਰੇ ਉਹਦੇ ਕਰਕੇ ਜਾਣਦੇ ਆ।
ਬਿਲਕੁਲ ਬਾਈ, ਬਿਲਕੁਲ, ਹਾਂ, ਬਹੁਤ ਬਹੁਤ ਪਛਾਣ ਬਣਾਈ।
ਇੱਕ ਚੀਜ਼ ਮੈਂ ਹੋਰ, ਜਿਵੇਂ ਅਸੀਂ ਆਮ ਹੀ ਗੱਲਾਂ ਕਰਦੇ ਰਹਿੰਦੇ ਹੁੰਦੇ ਆ ਬਾਈ, ਤੇ ਉਹਦੀ ਜਿਹੜੀ ਪ੍ਰਾਪਤੀ ਆ ਉਹਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ ਇੱਕ ਤਾਂ।
ਬਿਲਕੁਲ ਜੀ, ਉਹ ਇੱਕ ਸਾਲ ਬਰੀਡਿੰਗ ਕਰੀ ਉਹਨੇ ਬਾਈ, 8 ਘੋੜੇ ਤਾਂ ਜਿਹੜੇ ਉਹਦੇ ਬਣੇ ਨੇ ਮੈਂ ਉਂਗਲਾਂ ਤੇ ਗਿਣਾ ਸਕਦਾ ਹਜੇ, ਮਤਲਬ ਬਣੇ ਨਹੀਂ, ਬੱਚੇ ਨੇ।
ਹੂੰ
ਆਪਣਾ ਹੀ ਬੱਚਾ ਇਹ ਸਭ ਨਾਲੋਂ ਵੱਡਾ ਉਹਨਾਂ ਚੋਂ ਮੈਨੂੰ ਲੱਗਦਾ, ਇੱਕ ਠੂਹੀ ਪਿੰਡ ਆ, ਉਹ ਵੱਡਾ, ਉਹ ਮਹੀਨਾ ਡੇਢ ਮਹੀਨਾ ਇਹ ਤੋਂ ਵੱਡਾ।
ਹੂੰ ਹੂੰ।
ਇਹ ਹੁਣੀ 4 ਦੰਦ ਹੋਏ ਨੇ ਅਜੇ ਸ਼ੋਆਂ ਤੋਂ ਪਹਿਲਾਂ, ਬਾਕੀ 2 ਦੰਦ ਨੇ ਹਜੇ।
ਠੀਕ ਆ ਬਾਈ।
8 ਘੋੜੇ ਤਾਂ ਮੈਂ ਯਾਨੀ ਜਿਹੜੇ ਬਣਨਗੇ ਪੂਰੇ ਤਗੜੇ ਪਾਰਸ ਦੇ ਆਉਣ ਵਾਲੇ ਸਾਲ 2 ਸਾਲਾਂ ਨੂੰ, ਯਾਨੀ ਇੱਕ ਸਾਲ 'ਚ ਐਡਾ ਤਕੜਾ ਰਿਜ਼ਲਟ ਪੈਦਾ ਕੀਤਾ ਉਹਨੇ।
ਹਾਂਜੀ ਬਾਈ। ਹੂੰ
ਤੇ 4 ਤੋਂ 5 ਘੋੜੀਆਂ ਜਿਹੜੀਆਂ ਪੂਰੀਆਂ ਨਾਮਵਰ ਨੇ, ਉਹਨਾਂ ਨੇ 66 66 65 65 ਇੰਚ ਕੱਦ ਦੀਆਂ, ਵੱਡੀ ਗੱਲ ਆ।
ਹੂੰ ਹੂੰ। ਵੱਡੀ ਗੱਲ ਆ ਬਾਈ। ਤੇ ਉਸ ਤੋਂ ਵੀ ਵੱਡੀ ਗੱਲ ਇਹ ਤਾਂ ਚਲੋ ਆਪਣੇ ਭਰਾ ਦੇਖਦੇ ਹੁੰਦੇ ਆ ਵੀ ਸਭ ਤੋਂ ਪਹਿਲਾਂ ਦੇਖਦੇ ਆ, ਚਲੋ ਆਪਾਂ ਸ਼ੋਅ ਵਾਲੇ ਪਾਸੇ ਦੇਖੀਏ, ਸ਼ੋਅ ਵੀ ਉਹਨੇ ਵਿਨ ਕੀਤੇ, ਚੈਂਪੀਅਨ ਆਫ ਚੈਂਪੀਅਨ ਦਾ ਖਿਤਾਬ ਮਿਲਿਆ ਪਾਰਸ ਨੂੰ ਬਾਈ, ਜਿੰਨੇ ਵੀ ਸ਼ੋਅ ਲੜੇ ਆ ਹਨਾ।
ਚੈਂਪੀਅਨ ਬਣਾਇਆ। ਹਾਂਜੀ, ਪਹਿਲਾ ਚੈਂਪੀਅਨ ਉਹ ਚੈਂਪੀਅਨ ਉਹੀ ਸੀ, ਉਧਰੋਂ ਸ਼ਾਨ ਸੀ ਫਰੀਦਕੋਟ, ਇਹ ਸ਼ਾਨ 4 ਦੰਦ ਚ ਚੈਂਪੀਅਨ ਆਫ ਚੈਂਪੀਅਨ ਬਣਿਆ ਸੀ, ਇਹ 2 ਦੰਦ ਚ ਚੈਂਪੀਅਨ ਆਫ ਚੈਂਪੀਅਨ ਬਣਿਆ ਸੀ ਫਰੀਦਕੋਟ ਸ਼ੋਅ।
ਹਾਂ ਹਾਂ। ਹੂੰ ਹੂੰ ਹੂੰ।
ਪਹਿਲਾ ਚੈਂਪੀਅਨ ਆਫ ਚੈਂਪੀਅਨ ਇਹੀ ਸੀ ਜਦੋਂ ਸਟਾਰਟ ਹੋਏ ਸ਼ੋਅ ਨਾ।
ਠੀਕ ਆ ਬਾਈ। ਚੈਂਪੀਅਨਸ਼ਿਪ ਆਪਣੇ ਜਦੋਂ ਸਟਾਰਟ ਹੋਈਆਂ ਨੇ।
ਹਾਂਜੀ, ਪਹਿਲਾ ਮੋਟਰਸਾਈਕਲ ਇਹਨੇ ਜਿੱਤਿਆ, ਇਹਨੇ ਮਾਰਵਾੜੀ ਸ਼ਾਨ ਨੇ।
ਠੀਕ ਆ ਬਾਈ।
ਹਾਂਜੀ,
ਤੇ ਇਹਨੇ ਇੱਕ ਵੱਖਰਾ ਟ੍ਰੈਂਡ ਸੈੱਟ ਕੀਤਾ ਬਾਈ, ਆਪਣੀ ਪੰਜਾਬ ਦੀ ਬਰੀਡ ਜਿਵੇਂ ਨੁਕਰਾ ਮੰਨੀ ਜਾਂਦੀ ਆ, ਉਹਦੇ ਵਿੱਚ ਬਹੁਤ ਸੁਧਾਰ ਵੀ ਲਿਆਂਦਾ ਇਹਨੇ, ਕਰੇਜ ਵਧਾਇਆ।
ਹੁਣ ਤਾਂ ਬਾਈ ਸਾਰੇ ਹੀ ਕਹਿੰਦੇ ਨੇ ਸਾਡਾ ਕਰੋੜ ਲੱਗ ਗਿਆ, ਸਾਡਾ 1.5 ਲੱਗ ਗਿਆ।
ਹੂੰ
ਇਹ ਤੇ ਪੰਜਾਬ ਦੇ ਬੰਦਿਆਂ ਤੋਂ ਵੀ ਕਰੋੜ ਕਰੋੜ ਰੁਪਈਆ ਪਲੱਸ ਪੰਜਾਬ ਦੇ ਬੰਦਿਆਂ ਨੇ, ਬਾਹਰਲੇ ਆਪਾਂ ਉਹੀ ਨਾਂ ਲੈ ਲੈਂਦੇ ਨੇ ਵੀ ਉਹ ਫਲਾਨਾ ਲੱਗ ਗਿਆ ਜੀ।
ਹੂੰ
ਪੰਜਾਬ ਦੇ ਬੰਦੇ ਵੀ ਮੈਂ ਤੁਹਾਨੂੰ ਦੱਸ ਸਕਦਾ ਇਹਨੇ ਕਰੋੜਾਂ ਰੁਪਈਆ ਵੀ ਇਹਤੇ ਲਾਇਆ।
ਹੂੰ
ਇਕਲੌਤਾ ਪਾਰਸ ਸੀ। ਹੁਣ ਤਾਂ ਹਰੇਕ ਹੀ ਕਹਿੰਦਾ ਜੀ ਕਰੋੜ ਲੱਗ ਗਿਆ ਸਾਡੇ 2 ਦਾ, ਸਾਡੇ 2.5 ਦਾ।
ਹੂੰ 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 ਹੂੰ
ਉਦੋਂ ਨੁਕਰਾ ਕੋਈ ਕਰੋੜ ਦਾ ਨਹੀਂ ਸੀ, ਇਹ ਨਹੀਂ ਕਰੋੜ ਵਾਲਾ ਟ੍ਰੈਂਡ ਇਹ ਨਹੀਂ ਸੈੱਟ ਕਰਿਆ।
ਹੂੰ। ਠੀਕ ਹੈ ਬਾਈ, ਜਾਣੀ ਦੀ ਨੁਕਰੇ ਦੀ ਜਿਹੜੀ ਕੀਮਤ ਵਧਾਉਣ ਦੇ ਵਿੱਚ ਇਹਦਾ ਬੜਾ ਅਹਿਮ ਰੋਲ ਰਿਹਾ ਪਾਰਸ ਦਾ।
ਬਹੁਤ ਰੋਲ। ਹਾਂਜੀ,
ਤੇ ਬਾਈ ਇਹ ਜਿਵੇਂ ਤੁਸੀਂ ਦੱਸਿਆ ਬਰੀਡਿੰਗ ਦਾ ਸਮਾਂ ਇਹਨੂੰ ਬਹੁਤ ਘੱਟ ਮਿਲਿਆ ਪਾਰਸ ਨੂੰ, ਸਾਲ ਹੀ ਬਰੀਡਿੰਗ ਕੀਤੀ ਆ ਇਹਨੇ।
ਘੱਟ ਮਿਲਿਆ ਜੀ। ਹਾਂ ਹਾਂ
ਤੇ ਮੇਰਾ ਖਿਆਲ ਆ ਵੀ 3.75 ਸਾਲ ਉਮਰ ਸੀ ਇਹਦੀ, 4.75 ਸਾਲ ਕਿੰਨੀ ਸੀ, ਇੰਨਾ ਕੁ ਟਾਈਮ ਹੀ ਰਿਹਾ ਹਨਾ, ਜਿੰਨੇ ਕਿ ਪ੍ਰਮਾਤਮਾ ਨੇ ਇਹਨੂੰ ਸਮਾਂ ਬਹੁਤ ਥੋੜਾ ਦਿੱਤਾ ਸੀ।
ਹਾਂਜੀ, 3.5 3.75 ਸਾਲ, ਪੌਣੇ। ਹਾਂ ਹਾਂਜੀ
ਤੇ ਪਰ ਇੱਕ ਆਪਣਾ ਵੱਖਰਾ ਟ੍ਰੈਂਡ ਸੈੱਟ ਕਰ ਗਿਆ ਸਾਲ ਦੇ ਵਿੱਚ। ਜਿਵੇਂ ਤੁਸੀਂ ਦੱਸਦੇ ਹੋ ਤਕਰੀਬਨ 7 ਤੋਂ 8 ਸਾਹਣ ਇਹਦੇ ਤਿਆਰ ਹੋ ਗਏ ਤੇ ਤਕਰੀਬਨ 8-10 ਘੋੜੀਆਂ ਵੀ ਇਹਦੀਆਂ ਤਿਆਰ ਹੋ ਗਈਆਂ।
ਹਾਂਜੀ ਹਾਂ, ਸਾਨ ਹੋ ਜਾਣਗੇ ਬਈ। ਹਾਂ, 8 ਤੋਂ 10 ਵਜੇ ਬੱਚੇ ਵੀ ਨੇ ਵਿੱਚ 2 ਦੰਦ ਤੇ 2 ਦੀ ਤੁਸੀਂ ਵੀਡੀਓ ਕਰਕੇ ਆਈ ਬਰਨਾਲੇ ਨੇ।
ਹੂੰ ਹੂੰ। ਹਾਂਜੀ ਬਾਈ, ਸਾਡੇ ਨੇੜੇ ਹੀ ਆ, ਮੇਰੇ ਪਿੰਡੋਂ 10 ਕੁ ਕਿਲੋਮੀਟਰ।
ਇੱਕ ਨਾਭੇ ਆ ਪੰਜਾਬ ਸਿਓ, ਇੱਕ ਠੂਹੀ ਪਿੰਡ ਆ, 4 ਤਾਂ ਹੋ ਗਏ, ਪੰਜਵਾਂ ਇਹ ਹੋ ਗਿਆ, ਇੱਕ ਇੱਧਰ ਆਪਣੇ ਨਵੇਂ ਸ਼ਹਿਰ ਵੱਲ, ਠੀਕ ਆ ਜੀ।
ਹੂੰ ਹੂੰ
ਇੱਕ ਸਾਡੇ ਗੁਆਂਢ 'ਚ ਖੜਾ, ਇੱਕ ਭਗਤ ਕੋਲ ਆ ਤੁੰਗਾ ਵਾਲੀ।
ਹੂੰ ਹੂੰ ਹੂੰ।
8 ਤਾਂ ਇਹ ਹੋ ਗਏ ਤੇ 4-5 ਘੋੜੀਆਂ ਨੇ ਪੂਰੀਆਂ, ਉਹ ਵੀ ਮਤਲਬ ਟੌਪ ਦੀਆਂ ਬਣੀਆਂ।
ਠੀਕ ਹੈ ਬਾਈ, ਠੀਕ ਹੈ ਬਾਈ। ਇੰਦਰ ਬਾਈ, ਜਦੋਂ ਪਾਰਸ ਚਲਾ ਗਿਆ ਸੀ ਹਨਾ, ਤੇ ਉਦੋਂ ਬਾਅਦ ਮਨ ਦੇ ਵਿੱਚ ਤੁਹਾਡਾ ਇਹ ਕੀ ਖਿਆਲ ਹੋਇਆ? ਇੱਕ ਵਾਰ ਸਿਸਟਮ ਸਾਰਾ ਹੱਲ ਗਿਆ ਹਨਾ, ਫਿਰ ਕੀ ਵਿਚਾਰ ਮਨ ਦੇ ਵਿੱਚ ਕੀ ਖਿਆਲ ਆਉਂਦੇ ਸੀ ਵੀ ਹੁਣ ਕਿਵੇਂ ਸਾਰਾ ਸੈਟਅਪ ਦੁਬਾਰੇ ਤੋਂ ਖੜਾ ਕਰਨਾ, ਜਾਂ ਕੀ ਮਨ ਦੇ ਵਿੱਚ ਤੁਹਾਡੇ ਚੱਲਦਾ ਰਿਹਾ ਉਸ ਟਾਈਮ?
ਹੁਣ ਜਦੋਂ ਬਾਈ ਘੋੜਾ ਪੂਰਾ ਪੀਕ ਤੇ ਸੀ ਉਹ ਨਾ, ਘੋੜੀਆਂ ਘੜੀਆਂ ਪੂਰੀਆਂ ਆਉਂਦੀਆਂ ਸੀ।
ਹੂੰ
ਚਲੋ ਹੁਣ ਕੋਈ ਆ ਗਿਆ, ਕੋਈ ਚਲੇ ਗਿਆ ਹਨਾ, ਜਦੋਂ ਖਤਮ ਹੋਇਆ ਫਿਰ ਤਾਂ ਜਮਾਂ ਹੀ ਮਿਸਤਰੀ ਵੀ ਮੇਰੇ ਕੰਮ ਕਰਦੇ ਸੀ ਨਾ, ਉਹਨਾਂ ਦੀ ਵੀ ਇੱਟ ਜਿੱਥੇ ਪਈ ਸੀ ਉੱਥੇ ਹੀ ਰਹਿ ਗਈ।
ਹੂੰ ਹੂੰ
ਮੁੜ ਕੇ ਮੈਂ ਮਿਸਤਰੀ ਵੀ ਨਹੀਂ ਕੋਈ ਲਾਇਆ, ਜਾਣੀ ਖਤਮ ਹੋ ਗਿਆ ਸੀ ਕੰਮ ਇੱਕ ਵਾਰ ਦਾ।
ਹੂੰ
ਤੇ ਦੁਬਾਰਾ ਚਲੋ ਬੱਚਾ ਤਿਆਰ ਕਰਿਆ, ਮਿਹਨਤ ਕਰੀ ਤੇ ਅੱਜ ਫੇਰ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਨੂੰ ਪਤਾ ਹੀ ਆ, 6-7 ਘੋੜੀਆਂ ਤੁਹਾਡੇ ਸਾਹਮਣੇ ਹੀ ਨੇ ਤੇ ਅੱਜ ਵੀ ਮਿਲਣ ਖੜੀਆਂ ਨੇ ਇਹਦੇ ਕੋਲ ਆਈਆਂ ਹੋਈਆਂ।
ਹੂੰ। ਹਾਂਜੀ ਬਾਈ। ਠੀਕ ਹੈ ਬਾਈ। ਆਪਣਾ ਇੰਦਰ ਬਾਈ, ਜਦੋਂ ਚਲੋ ਤੁਸੀਂ ਇਹ ਹੀਰਾ ਲਿਆਂਦਾ ਸੀਗਾ, ਚਲੋ ਕੇਰਾਂ ਇੱਕ ਵਾਰ ਸਥਿਤੀ ਡਾਮਾਡੋਲ ਹੋ ਗਈ ਸੀ, ਤੁਹਾਨੂੰ ਇਸ ਬੱਚੇ ਨੂੰ ਦੇਖ ਕੇ ਲੱਗਦਾ ਸੀ ਵੀ ਇਹ ਵੀ ਉਹਦੀ ਪੈੜ ਦੇ ਵਿੱਚ ਪੈਰ ਧਰੂਗਾ ਜਦੋਂ ਤੁਸੀਂ ਦੇਖਿਆ ਸੀ,
ਹਾਂਜੀ। ਉਦੋਂ ਹਾਂ, ਉਦੋਂ ਤਾਂ ਬਾਈ ਸੋਚਿਆ ਨਹੀਂ ਸੀ ਵੀ ਹਨਾ ਵੀ ਪਾਰਸ ਜਾਊਗਾ।
ਜਾਂ ਉਹਦੀ ਥਾਂ ਲੈ ਲੂ ਇਹ?
ਹਾਂ, ਵੀ ਉਹ ਤਾਂ ਐ ਸੀਗਾ ਵੀ ਉਹਦੀ ਥਾਂ ਤਾਂ ਕਿਸੇ ਨੇ ਲੈਣੀ ਨਹੀਂ।
ਹੂੰ
ਇਹ ਤਾਂ ਮੈਂ 6 ਦਿਨ ਦਾ ਬੱਚਾ ਲੈ ਲਿਆ ਜਦੋਂ ਪਾਰਸ ਮੇਰੇ ਕੋਲ ਸੀਗਾ, ਤੇ ਉਦੋਂ ਇੰਨਾ ਨਹੀਂ ਸੋਚਿਆ ਵੀ ਚੱਲ ਤਿਆਰ ਕਰਾਂਗੇ ਹਨਾ, ਵੀ ਸੋਹਣਾ ਬੱਚਾ।
ਹੂੰ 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 ਹੂੰ
ਪਰ ਇਹ ਨਹੀਂ ਸੀ ਪਤਾ ਵੀ ਉਹ ਚਲੇ ਜਾਊ, ਵੀ ਇਹ ਨਹੀਂ ਹਨਾ ਫਾਰਮ ਸਾਂਭਣਾ, ਮਤਲਬ ਉਦੋਂ ਇੰਨਾ ਨਹੀਂ ਸੀ ਸੋਚਿਆ।
ਹੂੰ ਹੂੰ
ਪਰਮਾਤਮਾ ਦੀ ਕਿਰਪਾ ਨੇ ਦੋ ਦੰਦ ਤੋਂ ਲੈ ਕੇ ਦੋ ਦੰਦ ਚ ਵੀ ਚੈਂਪੀਅਨਸ਼ਿਪ ਬਣਿਆ ਫਰੀਦਕੋਟ, ਦੋ ਦੰਦ ਚ ਇਹਨੇ ਮੋਟਰਸਾਈਕਲ ਜਿੱਤਿਆ ਤੇ ਹੁਣ ਤੱਕ ਚਾਰ ਦੰਦ ਤੱਕ ਸਾਰੀ ਸ਼ੋਅ ਜਿੱਤ ਗਿਆ।
ਹੂੰ ਹੂੰ ਹੂੰ।
ਤੇ ਠੀਕ ਆ ਜੀ।
ਠੀਕ ਹੈ।
ਹਾਂ।
ਤੇ ਬਾਅਦ ਦੇ ਵਿੱਚ ਚਲੋ ਜਿਵੇਂ ਪਾਰਸ ਦੇ ਜਾਣ ਦਾ ਆਪਾਂ ਨੂੰ ਘਾਟਾ ਪਿਆ, ਇਹਨੂੰ ਤੁਸੀਂ ਤਿਆਰੀ ਇਹਦੇ ਤੇ ਵੀ ਮਿਹਨਤ ਲਾਈ ਹਨਾ, ਤੇ ਫਿਰ ਜਦੋਂ ਪਹਿਲੇ ਸ਼ੋਅ ਦੇ ਵਿੱਚ ਤੁਸੀਂ ਇਹਦੀ ਐਂਟਰੀ ਕੀਤੀ ਆ ਦੁੱਧ ਦੰਦ ਦੇ ਵਿੱਚ?
ਹਾਂਜੀ। ਹਾਂ, ਜੰਡਿਆਲੀ ਸ਼ੋਅ ਚ ਕਰੀ ਸੀ ਬਾਈ ਉਹ।
ਅੱਛਾ। ਤੇ ਉੱਥੇ ਫਿਰ ਨੰਬਰ ਸੈਕੰਡ।
ਤੇ ਉਦੋਂ ਸੀ ਉਦੋਂ ਸੈਕੰਡ ਸੀ। ਹਾਂਜੀ।
ਤੇ ਉੱਥੇ ਬਾਈ ਫਿਰ ਠੀਕ ਲੱਗਿਆ?
ਉੱਥੇ ਮੇਰੀ ਮਤਲਬ ਛੋਟਾ ਸੀ ਉਦੋਂ ਇਹ, 16 15.5 16 ਮਹੀਨੇ ਦਾ।
ਹਾਂ ਹਾਂ ਹਾਂ।
ਜਦੋਂ 28 28 30 30 ਮਹੀਨੇ ਤੱਕ ਘੋੜੇ ਮਤਲਬ ਬੱਚੇ ਦੋ ਨਕੰਦ ਰਹਿੰਦੇ ਆ।
ਹੂੰ।
ਛੋਟਾ ਸੀ, ਮੈਨੂੰ ਜਦੋਂ ਉਹਨੇ ਸੈਕੰਡ ਆਇਆ ਮੈਂ ਕਿਹਾ ਵੀ ਬਸ ਠੀਕ ਆ ਜੀ, ਹੁਣ ਮੈਂ ਆਪੇ ਇਹਨੂੰ ਤਿਆਰ ਕਰ ਦੂੰ।
ਅੱਛਾ, ਫਿਰ ਤੁਹਾਨੂੰ ਮੰਨ ਲਓ ਹੌਸਲਾ ਹੋ ਗਿਆ ਸੀ ਵੀ ਠੀਕ ਆ ਹੁਣ ਆਪਾਂ ਕਰ ਸਕਦੇ।
ਹਾਂ, ਹੌਸਲਾ ਹੋ ਗਿਆ ਵੀ ਬਸ ਹਾਂ। ਫਿਰ ਉਹ ਕਰਦੇ ਕਰਦੇ ਨਕੰਦ 'ਚ ਫਿਰ ਇਹ ਫਸਟ ਵੀ ਆ ਗਿਆ, ਫਰੀਦਕੋਟ ਤੋਂ ਫਸਟ ਆਇਆ।
ਹੂੰ
ਫਿਰ ਉਸ ਤੋਂ ਬਾਅਦ ਦੋ ਦੰਦ 'ਚ ਹੀ ਫਸਟ, ਚਾਰ ਦੰਦਾਂ 'ਚ ਹੁਣੇ ਹੀ ਹੋਇਆ ਹੀ ਸੀ ਸ਼ੋਆਂ 'ਚ।
ਹੂੰ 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 ਹੂੰ
ਸਭ ਨਾਲੋਂ ਘੱਟ ਉਮਰ ਦਾ ਮੈਨੂੰ ਲੱਗਦਾ ਘੋੜਾ ਹੀ ਸੀ ਐਤਕੀ ਸ਼ੋਆਂ 'ਚ।
ਹੂੰ ਹੂੰ
ਫਸਟ ਸੈਕੰਡ ਫਸਟ ਸੈਕੰਡ ਇੱਕ ਨੇ ਰਿਹਾ।
ਹੂੰ। ਠੀਕ ਆ ਬਾਈ। ਤੇ ਫਿਰ ਉਦੋਂ ਬਾਅਦ ਇਹਨੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਹਨਾ ਬਾਬੇ ਦੀ ਮਿਹਰ ਨਾਲ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਉਮਰ ਦੇ ਹਿਸਾਬ ਨਾਲ ਜਿਵੇਂ ਹਜੇ ਚਾਰ ਦੰਦ ਇਹ ਲੱਗਿਆ ਹੀ ਆ, ਤੇ ਅਗਲੇ ਸਾਲ ਇਹਨੇ ਹੋਰ ਵੀ ਤਿਆਰ ਹੋ ਕੇ ਨਿਖਰਨਾ ਸਾਹਣ ਘੋੜਿਆਂ ਦੇ ਵਿੱਚ।
ਹਾਂਜੀ, ਬਿਲਕੁਲ ਜੀ, ਹਾਂ। ਅਸਲ ਘੋੜਾ ਤਾਂ ਇਹਨੇ ਅਗਲੇ ਸਾਲ ਸਹੀ ਉਮਰ 'ਚ ਲੜੂਗਾ ਸ਼ੋਅ।
ਹੂੰ। ਠੀਕ ਆ ਬਾਈ।
ਹਾਂ।
ਠੀਕ ਆ ਜੀ। ਤੇ ਬਾਈ ਇਹਦੀ ਹੁਣ ਸਟੱਡ ਸਰਵਿਸ ਓਪਨ ਕੀਤੀ ਵੀ ਆ, ਮੀਟਿੰਗ ਫੀਸ ਕੀ ਰੱਖੀ ਵੀ ਆ, ਭਰਾਵਾਂ ਨੂੰ ਕਲੀਅਰ ਕਰ ਦਿਓ।
ਇਹਦੀ ਵੀਰੇ 25,000 ਆ Stud service.
ਹੂੰ। ਠੀਕ ਆ ਬਾਈ।
ਤੇ ਓਪਨ ਆ ਜੀ।
ਅੱਛਾ ਬਾਈ, ਤੇ ਉਹਦੇ ਚ ਇੰਦਰ ਵੀਰੇ ਜੰਪਾਂ ਜੰਪਾਂ ਦਾ ਕੀ ਹਿਸਾਬ ਕਿਤਾਬ ਰੱਖਿਆ ਜਾਂ ਘੋੜੀ ਬਣਾਉਣ ਦਾ?
ਵੀਰੇ, ਮੈਂ ਕਦੇ ਸੋਚਿਆ ਨਹੀਂ ਇਹ ਗੱਲ।
ਹੂੰ।
ਪਿਛਲੇ ਸਾਲ ਵੀ ਜਿਹੜੀਆਂ ਇੱਕ ਦੋ ਘੋੜੀਆਂ ਬੰਦੇ ਮਿਲੀਆਂ, ਉਹ ਲੈ ਕੇ ਨਹੀਂ ਆਏ ਦੁਬਾਰੇ ਭਰਾਉਣ। ਹੁਣ ਵੀ ਉਹ ਮੈਨੂੰ ਫੋਨ ਕਰਦੇ, ਮੈਂ ਕਿਹਾ ਲੈ ਆਓ।
ਹੂੰ।
ਮੈਂ ਕਦੇ ਸੋਚਿਆ ਨਹੀਂ ਬਾਈ ਇੰਨਾ ਗੱਲ।
ਅੱਛਾ।
ਹਰੇਕ ਬੰਦਾ ਬੜਾ ਔਖਾ ਹੋ ਕੇ ਯਾਰ ਆਉਂਦਾ, ਕਿਰਾਇਆ ਕਰੂਆ ਦੇ ਕੇ ਫੀਸ ਦਿੰਦਾ।
ਹੂੰ। ਹਾਂਜੀ ਬਾਈ।
ਸਾਲ ਤੱਕ ਮੈਂ ਜਦੋਂ ਮਰਜ਼ੀ ਭਰਾਈ ਜਾਵੇ ਕੋਈ, ਮੈਨੂੰ ਜੰਪਾਂ ਜੁੰਪਾਂ ਦਾ ਨਹੀਂ ਚੱਕਰ ਹੈਗਾ।
ਹੂੰ, ਠੀਕ ਆ ਬਾਈ।
ਨਾਲੇ ਚੈਂਪੀਅਨ ਘੋੜਾ ਆਪਣਾ, ਨਾ ਹੀ ਆਪਾਂ ਨੂੰ ਇਹ ਉਹ ਆ ਵੀ ਆਪਣੇ ਕੋਲ ਘੋੜੀ ਨਹੀਂ ਆਉਂਦੀ, ਘੋੜੀ ਬਹੁਤ ਆਉਂਦੀ ਆ, ਪਰ ਫਿਰ ਵੀ ਆਪਾਂ ਸੋਚਦੇ ਹਾਂ ਹਰੇਕ ਬੰਦੇ ਬਾਰੇ ਵੀ ਕੋਈ ਨਹੀਂ।
ਹਾਂ, ਠੀਕ ਆ ਬਾਈ।
ਹਾਂਜੀ।
ਠੀਕ ਹੈ ਜੀ। ਤੇ ਹੁਣ ਮਹੀਨਿਆਂ ਦੇ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ ਇੰਦਰ ਬਾਈ, ਕਿੰਨੀ ਉਮਰ ਹੋ ਗਈ ਇਹਦੀ ਤੇ ਕੱਦ ਪ੍ਰੋਪਰ ਕਿੰਨਾ ਕਰ ਗਿਆ ਇਹ?
ਇਹ ਵੀਰੇ 66.5 ਤੇ 67 ਦੇ ਨੀਅਰ ਅਬਾਊਟ ਹੋ ਗਏ ਸਟਿੱਕ ਵਾਲਾ।
ਹੂੰ।
ਤੇ ਉਮਰ ਇਹਦੀ 41 ਕੁ ਮਹੀਨੇ ਹੋ ਗਈ, 41 42 ਮਹੀਨੇ।
ਠੀਕ ਹੈ ਬਾਈ।
ਹਾਂਜੀ।
ਤੇ ਮਾਂ ਬਾਈ ਇਹਦੀ ਭਾਨੇ ਵਾਲੀ ਲਾਈਨ ਚੋਂ?
ਮਾਂ ਇਹਦੀ ਵੀਰੇ ਸੀਗੀ ਬਾਦਲ ਦੀ, ਸੰਘਰੇਟੀ ਵਾਲਾ।
ਅੱਛਾ।
ਬਾਦਲ ਸੀਗਾ ਅਰਜਨ ਦਾ, ਮਿੰਟੂ ਵਾਲੇ ਦਾ।
ਹੂੰ ਹੂੰ।
ਹਾਂ।
ਠੀਕ ਹੈ ਬਾਈ।
ਮਾਂ ਇਹਦੀ ਮਿੰਟੂ ਵਾਲੀ ਲਾਈਨ ਚ ਹੋ ਗਈ ਜੀ।
ਠੀਕ ਹੈ ਬਾਈ।
ਤੇ ਬਾਪ ਇਹਦਾ ਨੂਰੇ ਦਾ ਸੀ।
ਹੂੰ।
ਇਹ ਨੂਰੇ ਦਾ ਪੁੱਤ ਆ ਗਿਆ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਇੰਦਰ ਬਾਈ, ਇਹਦੇ ਵੀ ਹੁਣ ਜਿਵੇਂ ਬੱਚੇ ਚਲੋ ਅੱਗੇ ਸਟਾਰਟ ਹੋ ਗਏ ਹਨਾ ਆਉਣੇ, ਤੇ ਕਿੰਨੇ ਕੁ ਬੱਚੇ ਤੁਸੀਂ ਇਹਦੇ ਹੁਣ ਦੇਖ ਲਏ, ਰਿਜ਼ਲਟ ਕਿੰਨੇ ਆ ਗਏ ਬੱਚੇ, ਕਿਹੋ ਜਿਹੇ ਆਏ?
ਹਾਂਜੀ। ਇਹਦੇ ਵੀਰੇ ਆ ਗਏ 8, 7 ਤੋਂ 8 ਬੱਚੇ ਆ ਗਏ ਜੀ।
ਹੂੰ।
ਹਾਂਜੀ।
ਠੀਕ ਹੈ। ਤੇ ਦੋ, ਹਾਂਜੀ ਬਾਈ, ਆਪਣੇ ਫਾਰਮ ਤੇ ਖੜੇ ਆ ਜਿਹੜੇ ਇਸ ਵੇਲੇ।
ਬੱਚੇ ਤੁਸੀਂ ਦੋ ਤਾਂ ਫਰਮਾਈ ਦਿੱਤੇ ਹਨਾ ਵੀਡੀਓ 'ਚ। ਹਾਂਜੀ। ਤੇ ਬੱਚੇ ਬਹੁਤ ਚੰਗੇ ਆਏ ਆ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਇੰਦਰ ਬਾਈ, ਜਿਹੜੇ ਇਹ ਦੋ ਬੱਚੇ ਅੱਜ ਆਪਾਂ ਫਿਲਮਾਏ ਆ, ਇਹ ਆਪਾਂ ਫਾਰਮ ਦੇ ਉੱਤੇ ਰੱਖੇ ਆ?
ਬਿਲਕੁਲ ਜੀ, ਇਹਨਾਂ ਨੂੰ ਘੋੜੇ ਬਣਾਵਾਂਗੇ ਜੀ।
ਠੀਕ ਆ।
ਹਾਂਜੀ, ਤਿਆਰ ਕਰਾਂਗੇ ਅੱਗੇ ਸ਼ੋਆਂ ਲਈ।
ਠੀਕ ਹੈ ਬਾਈ।
ਹਾਂਜੀ।
ਤੇ ਕਿੰਨੇ ਕਿੰਨੇ ਚਿਰ ਦੇ ਹੋ ਗਏ ਬਾਈ ਦੋਨੇ ਬੱਚੇ ਇਹ?
ਇੱਕ ਵੀਰੇ 3 ਮਹੀਨੇ ਦਾ ਹੋ ਗਿਆ, ਇੱਕ 2.25 ਮਹੀਨੇ ਦਾ ਹੋ ਗਿਆ।
ਹੂੰ। ਠੀਕ ਹੈ। ਠੀਕ ਹੈ ਜੀ। ਤੇ ਬਾਕੀ ਬਣਤਰਾਂ ਦੇ ਬੱਚੇ ਚੰਗੇ ਆਏ ਆ ਆਪਦੇ ਪਿਓ।
ਹਾਂਜੀ ਹਾਂਜੀ।
ਜਿਹੜੀ ਸਭ ਤੋਂ ਜ਼ਿਆਦਾ ਮੈਂ ਚੀਜ਼ ਨੋਟ ਕੀਤੀ ਆ, ਇੱਕ ਤਾਂ ਮਜ਼ਬੂਤ ਵੀ ਆਏ ਆ ਦੋਨੇ ਬੱਚੇ ਜਿਹੜੇ ਮੈਂ ਦੇਖੇ ਆ, ਕਿਉਂਕਿ ਮੈਂ ਤਾਂ ਇਹਦੇ ਅੱਜ ਆਹ ਦੋਨੇ ਬੱਚੇ ਦੇਖੇ ਆ ਪਹਿਲੀ ਵਾਰ, ਜਿਹੜਾ ਇਹਦਾ ਰਿਜ਼ਲਟ ਦੇਖਿਆ ਮੈਂ ਅੱਜ ਦੇਖਿਆ।
ਹਾਂਜੀ। ਜੀ ਜੀ।
ਤੇ ਬਣਤਰਾਂ ਦੇ ਮਜ਼ਬੂਤ ਆਏ ਆ, ਧੌਣ ਧੂਣ ਬੜੀ ਲੰਮੀ ਆਈ ਆ, ਕੰਨ ਕੁੰਡੀ ਵਾਲਾ, ਗੁਲਾਬੀ ਪਣ, ਅਗਰੈਸ਼ਨ ਆਪਦੇ ਪਿਓ ਵਾਂਗੂ।
ਧੌਣ, ਹਾਂਜੀ, ਕੰਨ ਕੁੰਨ ਸੋਹਣਾ, ਹਾਂਜੀ।
ਤੇ ਬਾਈ ਅੰਦਰ ਤੇ ਜਿਵੇਂ ਮੀਟਿੰਗ ਫੀਸ ਦਾ ਤਾਂ ਤੁਸੀਂ ਸਾਰੀ ਗੱਲਬਾਤ ਕਲੀਅਰ ਕਰਤੀ, ਹੁਣ ਥੋੜਾ ਜਿਹਾ ਸ਼ੋਆਂ ਬਾਰੇ ਆਪਾਂ ਜੇ ਹੋਰ ਗੱਲਬਾਤ ਕਰੀਏ, ਜਦੋਂ ਸ਼ੋਆਂ ਦੇ ਵਿੱਚ ਹੀਰੇ ਨੂੰ ਤੁਸੀਂ ਲੈ ਕੇ ਜਾਂਦੇ ਹੋ ਹਨਾ, ਜਾਂ ਪਹਿਲਾਂ ਪਾਰਸ ਨੂੰ ਲਿਜਾਂਦੇ ਰਹੇ ਹੋ, ਜਾਂ ਹੋਰ ਵੀ ਵਛੇਰੀਆਂ ਘੋੜੀਆਂ ਤੁਸੀਂ ਪਾਉਣੇ ਹੋ, ਤੇ ਕੀ ਮੰਨ ਕੇ ਜਾਂਦੇ ਹੋ ਬਾਈ?
ਹਾਂਜੀ।
ਕਈ ਵਾਰ ਕੀ ਹੁੰਦਾ, ਜਿਵੇਂ ਪੋਜੀਸ਼ਨਾਂ ਉੱਥੇ ਅਨਾਉਂਸ ਹੁੰਦੀਆਂ ਨੇ ਤੇ ਤੁਸੀਂ ਸੈਟੀਸਫਾਈਡ ਹੋ ਜਾਂਦੇ ਹੋ, ਜਾਂ ਕਈ ਵਾਰ ਲੱਗਦਾ ਵੀ ਯਾਰ ਆਹ ਪੋਜੀਸ਼ਨ ਅੱਜ ਸਹੀ ਨਹੀਂ ਆਈ, ਵੀ ਆਪਣਾ ਜਾਨਵਰ ਹੋਰ ਇਦੂ ਚੰਗਾ ਡਿਜ਼ਰਵ ਕਰਦਾ ਸੀ, ਜਾਂ ਕਿਵੇਂ ਜੇ ਲੱਗਦਾ ਹੁੰਦਾ ਸੀ ਤੁਹਾਨੂੰ?
ਉੱਥੇ ਤਾਂ ਬਾਈ ਪਰਫਾਰਮ ਤੇ ਹੁੰਦਾ ਨਾ, ਆਪਾਂ ਤਾਂ ਆਪਦੇ ਜਾਣੀ ਪੂਰਾ ਤਿਆਰ ਕਰਕੇ ਲੈ ਕੇ ਆਨੇ। ਜਿਵੇਂ ਹੁਣ ਜੰਡਿਆਲੀ ਸ਼ੋਅ ਤੇ ਸੀ, ਘੋੜਾ ਆਪਣਾ ਪੂਰਾ ਤਿਆਰ ਸੀ ਤੇ ਸ਼ੋਅ ਤੇ ਜਾ ਕੇ ਹਲਕੀ ਲੰਗ ਦਿਖਾ ਗਿਆ।
ਹੂੰ। ਹੂੰ। ਅੱਛਾ।
ਤੇ ਉਹ ਲੰਗ ਦਿਖਾਉਣ ਨਾਲ ਮਤਲਬ ਇਹ ਦੂਜੇ ਤੇ ਆਇਆ ਹਨਾ, ਜੋ ਜੱਜਾਂ ਨੇ ਸਾਨੂੰ ਦੱਸਿਆ।
ਠੀਕ ਹੈ।
ਕਈ ਵਾਰ ਚੀਜ਼ ਅਸੈਪਟੇਸ਼ਨ ਵੀ ਨਹੀਂ ਹੁੰਦੀ ਵੀ ਉਹ ਚੀਜ਼ ਘੋੜਾ ਦੇਖ ਕੇ ਵੀ ਯਾਰ ਨਹੀਂ ਵੀ ਯਾਰ ਇਹਨੂੰ ਤਾਂ ਆਪਣਾ ਜਿੱਤਦਾ ਸੀ।
ਹੂੰ।
ਕਈ ਵਾਰ ਹੋ ਵੀ ਜਾਂਦਾ ਬਾਈ ਹਨਾ, ਤੇ ਜੱਜਿੰਗ ਅਲੱਗ-ਅਲੱਗ ਹੁੰਦੀ ਹੈ ਹਰੇਕ ਦੀ।
ਹੂੰ। ਹਾਂ। ਹੂੰ।
ਹਾਂਜੀ।
ਤੇ ਪਰ ਵੀ ਇਹ ਚੀਜ਼ ਆ ਵੀ ਕਈ ਵਾਰ ਆਪਾਂ ਨੂੰ ਆਪ ਵੀ ਕਲੀਅਰ ਹੋ ਜਾਂਦਾ ਵੀ ਅੱਜ ਆਪਣੇ ਜਾਨਵਰ ਨੇ ਨਹੀਂ ਚੰਗਾ ਪਰਫਾਰਮ ਕੀਤਾ, ਵੀ ਆਪਣੇ 'ਚ ਥੋੜੀ ਜਿਹੀ ਕਮੀ ਰਹੀ ਆ, ਜਾਂ ਕਈ ਵਾਰ ਜਿਵੇਂ ਤੁਸੀਂ ਦੱਸਿਆ 19-21 ਗੱਲਬਾਤ ਹੋ ਵੀ ਜਾਂਦੀ ਆ, ਆਪਣਾ ਜਾਨਵਰ ਡਿਜ਼ਰਵ ਵੀ ਕਰਦਾ ਹੁੰਦਾ, ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਯਾਰ ਅੱਜ ਦੀ ਪੋਜੀਸ਼ਨ ਪਿੱਛੇ ਨਹੀਂ ਲੱਗਣੀ ਚਾਹੀਦੀ ਸੀ, ਹਨਾ।
ਹਾਂ ਜੀ ਹਾਂ, ਬਿਲਕੁਲ ਜੀ।
ਇਹ ਵੀ ਕਾਰਨ ਹੋ ਜਾਂਦੇ ਆ ਬਾਈ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਸ਼ੋਆਂ ਦਾ ਬਾਈ ਕਰੇਜ ਫਿਰ ਸ਼ੁਰੂ ਤੋਂ ਹੀ ਕਿਉਂ ਜ਼ਿਆਦਾ ਰਿਹਾ ਤੁਹਾਨੂੰ?
ਬਸ ਬਾਈ ਸ਼ੋਆਂ ਸ਼ੁਰੂ ਤੋਂ ਹੀ ਆ ਕਰੇਜ।
ਹੂੰ।
ਆਪਣੇ ਇੱਥੇ ਕੋਰਟ ਹੁੰਦੇ ਸੀ ਸ਼ੋਅ ਉਦੋਂ, ਜਦੋਂ ਬਾਦਲ ਕੇ ਕਰਾਉਂਦੇ ਹੁੰਦੇ ਸੀ ਆਪਣੇ ਜ਼ਿਲ੍ਹਾ ਵਾਈਜ਼, ਉਦੋਂ ਇੱਥੇ ਵੀ ਅਸੀਂ ਜਾਂਦੇ ਹੁੰਦੇ ਸੀ ਤੇ ਉਦੋਂ ਤੋਂ ਹੀ ਕਰੇਜ਼ ਆ।
ਅੱਛਾ ਬਾਈ। ਹੂੰ। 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 ਠੀਕ ਹੈ ਬਾਈ।
ਮਤਲਬ ਉਦੋਂ ਜਾਨਵਰ ਤਾਂ ਆਪਣੇ ਕੋਲ ਨਹੀਂ ਸੀ ਪਾਉਣ ਨੂੰ ਕੋਈ ਸੀਗਾ ਵੀ ਸੋਚ ਵੀ ਆਪਾਂ ਵੀ ਸ਼ੋਅ ਲੜਿਆ ਕਰਾਂਗੇ ਜਾਂ ਲੜਾਂਗੇ ਹਨਾ, ਜਾਨਵਰ ਉਸ ਤਰ੍ਹਾਂ ਦਾ ਲੈ ਕੇ ਤਿਆਰ ਕਰਕੇ।
ਹੂੰ। ਠੀਕ ਹੈ ਬਾਈ। ਹਾਂ।
ਸ਼ੁਰੂ ਤੋਂ ਹੀ ਕਰੇਜ਼ ਸ਼ੋਆਂ ਦਾ।
ਠੀਕ ਹੈ ਬਾਈ। ਤੇ ਇੱਕ ਚੀਜ਼ ਮੈਂ ਹੋਰ ਦੇਖੀ ਆ ਬਾਈ, ਜਿੰਨੇ ਵੀ ਭਰਾ ਆਪਣੇ ਘੋੜੇ ਰੱਖਦੇ ਆ, ਬਰੀਡਿੰਗ ਕਰਦੇ ਆ, ਚੰਗੇ ਲੈਵਲ ਦੇ ਘੋੜੇ ਆ, ਉਹਨਾਂ ਦੀ ਸੋਚ ਇਹ ਹੁੰਦੀ ਆ ਵੀ ਉਹ ਇਸ ਚੀਜ਼ ਨੂੰ ਜ਼ਿਆਦਾ ਪਹਿਲ ਦਿੰਦੇ ਆ ਵੀ ਆਪਦੇ ਘੋੜੇ ਦੇ ਬੱਚੇ ਪਾਲਦੇ ਆ, ਅੱਗੇ ਤਿਆਰ ਕਰਦੇ ਆ। ਇਹਦੇ ਪਿੱਛੇ ਤੁਸੀਂ ਕੀ ਕਾਰਨ ਸਮਝਦੇ ਹੋ?
ਉਹ ਵੀਰੇ ਹਰੇਕ ਦਾ ਆਪਦੇ ਘੋੜੇ ਨਾਲ ਪਿਆਰ ਹੁੰਦਾ ਨਾ, ਹਰੇਕ ਨੂੰ ਹੁੰਦਾ ਵੀ ਮੈਂ ਆਪਦੇ ਘੋੜੇ ਦਾ ਹੀ ਬੱਚਾ ਅੱਗੇ ਸਾਨ ਬਣਾਵਾਂ ਜਾਂ ਹਨਾ, ਹਰੇਕ ਨੂੰ ਹੀ ਹੁੰਦਾ ਇਹ, ਮੈਨੂੰ ਨਹੀਂ ਇਕੱਲੇ ਨੂੰ, ਸਾਰਿਆਂ ਨੂੰ ਹੀ ਹੁੰਦਾ।
ਹੂੰ। ਹੂੰ।
ਜਿਹਦੇ ਕੋਲ ਆਪਦਾ ਘੋੜਾ ਉਹ ਆਪਦੇ ਹੀ ਘੋੜੇ ਦਾ ਬੱਚਾ ਜ਼ਿਆਦਾ ਸੋਚਦਾ ਵੀ ਮੈਂ ਇਹਨੂੰ ਹੀ ਤਿਆਰ ਕਰਾਂ ਅੱਗੇ ਮਾਰਕੀਟ 'ਚ।
ਹੂੰ। ਹੂੰ। ਠੀਕ ਹੈ ਬਾਈ। ਜਾਂ ਇਹ ਹੁੰਦਾ ਵੀ ਇੱਕ ਥੋੜਾ ਜਿਹਾ ਪਲੱਸ ਪੁਆਇੰਟ ਇਹ ਵੀ ਹੋ ਜਾਂਦਾ ਵੀ ਚਲੋ ਭਰਾ ਜਿਵੇਂ ਘੋੜੇ ਨੂੰ ਦੇਖਣ ਆਉਂਦੇ ਅੱਗੇ ਰਿਜ਼ਲਟ ਦੇਖਦੇ ਨੇ ਫਾਰਮ ਦੇ ਉੱਤੇ ਹੋਣੇ ਜ਼ਰੂਰ।
ਹਾਂ ਜੀ ਹਾਂ, ਜਿਵੇਂ ਘੋੜੀ ਮਿਲਣ ਆਉਂਦੀ ਆ ਜਿਹੜੀ, ਉਹਨਾਂ ਨੂੰ ਰਿਜ਼ਲਟ ਵੀ ਦਿਖਾਏ ਜਾਂਦੇ ਨੇ ਵੀ ਆਹ ਸਾਡੇ ਘੋੜੇ ਦੇ ਰਿਜ਼ਲਟ ਨੇ, ਇਹ ਵੀ ਕਾਰਨ ਆ ਜੀ ਬਿਲਕੁਲ।
ਹਾਂ। ਠੀਕ ਆ ਬਾਈ।
ਹਾਂਜੀ।
ਤੇ ਇੱਕ ਚੀਜ਼ ਬਾਈ ਅੰਦਰ ਮੈਂ ਤੁਹਾਨੂੰ ਹੋਰ ਪੁੱਛਦਾ ਵੀ ਸ਼ੋਆਂ ਦੇ ਵਿੱਚ ਆਪਾਂ ਦੇਖਦੇ ਹਾਂ, ਤੁਸੀਂ ਐਟ ਪ੍ਰੈਜ਼ੈਂਟ ਮੌਕੇ ਦੀ ਜਾਨਵਰ ਦੀ ਕੰਡੀਸ਼ਨ ਦੇਖਦੇ ਹੋ ਜਾਂ ਤੁਸੀਂ ਸਮਝਦੇ ਹੋ ਵੀ ਲਾਈਨ ਵੀ ਮੈਟਰ ਕਰਦੀ ਆ? ਦੋਨੇ ਚੀਜ਼ਾਂ ਨੂੰ ਅਲੱਗ-ਅਲੱਗ ਮੰਨਦੇ ਹੋ?
ਲਾਈਨ ਬਰੀਡਿੰਗ ਲਈ ਤਾਂ ਵੀਰੇ ਲਾਈਨ ਮੈਟਰ ਕਰਦੀ ਆ ਨਾ।
ਹੂੰ।
ਸ਼ੋਆਂ ਵਿੱਚ ਐਟ the present show ਹਨਾ, ਜੋ ਵੀ ਮੌਕੇ ਦੀ ਜਿਹੜਾ ਚੰਗਾ ਬੱਚਾ ਆ ਗਿਆ ਉਹਨੇ ਤਾਂ ਚਲੋ ਜਿੱਤਣਾ ਹੀ ਹੈ, ਪਰ ਬਰੀਡਿੰਗ ਤਾਂ ਫਿਰ ਲਾਈਨ ਦੀ ਤਾਂ ਲੋੜ ਪੈਂਦੀ ਆ ਬਾਈ।
ਮੌਕੇ ਦੀ ਜਿਹੜੀ ਕੰਡੀਸ਼ਨ ਆ ਜਾਂ ਵੈਸੇ ਜੇ ਆਪਾਂ, ਹਾਂ, ਸੁਭਾਵਿਕ ਹੀ ਆ ਵੀ ਦੇਖੀ ਜਾਂਦੀ ਆ ਲਾਈਨ ਤਾਂ ਹਨਾ, ਪਿੱਛੇ ਤਾਂ ਦੇਖਿਆ ਜਾਂਦਾ ਹਨਾ।
ਹਾਂ ਜੀ ਬਿਲਕੁਲ ਬਿਲਕੁਲ, ਲਾਈਨ ਨੇ ਹੀ ਸੋਣਾ ਵੀਰੇ। ਹਾਂ ਬਿਲਕੁਲ ਹਾਂਜੀ
ਠੀਕ ਹੈ ਬਾਈ। ਤੇ ਤੁਹਾਡਾ ਸ਼ੁਰੂ ਤੋਂ ਹੀ ਰੁਝਾਨ ਇਸ ਪਾਸੇ ਜ਼ਿਆਦਾ ਰਿਹਾ ਨੂਰੇ ਵਾਲੀ ਲਾਈਨ ਦੇ ਵਿੱਚ ਜੇ ਆਪਾਂ ਦੇਖੀਏ, ਤੁਸੀਂ ਫੈਨ ਹੋ ਥੋੜਾ ਜਿਹਾ ਇਸ ਲਾਈਨ ਦੇ ਜ਼ਿਆਦਾ ਹਨਾ?
ਹਾਂਜੀ। ਮੈਂ ਨੂਰੇ, ਹਾਂਜੀ ਬਿਲਕੁਲ ਨੂਰੇ ਵਾਲੀ ਲਾਈਨ। ਹਾਂ, ਇਹ ਜ਼ਿਆਦਾ ਅਗਰੈਸ਼ਨ ਦਿਖਾਉਂਦੀ ਆ ਨਾ, ਗਰਮ ਜਾਨਵਰ ਮੈਨੂੰ ਪਸੰਦ ਨੇ।
ਹਾਂ। ਠੀਕ ਹੈ ਬਾਈ।
ਇਹਦਾ ਬਾਪ ਵੀ ਬਹੁਤ ਗਰਮ ਸੀ, ਇਹ ਵੀ ਗਰਮ ਆ, ਤੇ ਮੈਨੂੰ ਇਹੀ ਲਾਈਨ ਪਸੰਦ ਆ ਸ਼ੁਰੂ ਤੋਂ ਹੀ।
ਹਾਂ। ਹੂੰ। ਠੀਕ ਹੈ। ਇੱਕ ਇੰਦਰ ਵੀਰੇ ਛੋਟਾ ਜਿਹਾ ਸਵਾਲ ਹੋਰ ਆ ਮੇਰਾ ਵੀ ਭਰਾ ਆਪਾਂ ਨੂੰ ਦੇਖਦੇ ਆ, ਕਈ ਵੀਰ ਇਹੋ ਜਿਹੇ ਵੀ ਆ ਜਿਹੜੇ ਇਹਨੇ ਨਵੇਂ ਜਾਨਵਰ ਰੱਖਿਆ ਜਾਂ ਰੱਖਣ ਦੀਆਂ ਸਲਾਹ ਕਰ ਰਹੇ ਆ, ਤੇ ਉਹਨਾਂ ਨੂੰ ਤੁਸੀਂ ਕੀ ਦੱਸਣਾ ਚਾਹੋਗੇ ਵੀ ਤਿਆਰੀ ਕਿਹੜੇ ਹਿਸਾਬ ਨਾਲ ਕਰਦੇ ਹੋ ਤੁਸੀਂ ਜਾਨਵਰ ਦੀ?
ਜੀ।
ਸ਼ੋਅ ਦੇ ਵਿੱਚ ਲਿਜਾਣ ਵਾਸਤੇ ਕਿਹੜੀਆਂ ਚੀਜ਼ਾਂ ਮਾਇਨੇ ਰੱਖਦੀਆਂ ਨੇ ਇੱਕ ਜਾਨਵਰ ਨੂੰ ਸ਼ੋਅ ਦੇ ਵਿੱਚ ਖੜਨ ਵਾਸਤੇ? ਚਲੋ ਜਿਹੜੀ ਉਹਦੀ ਆਪਦੀ ਬਾਡੀ ਜਿਹੜੀ ਲਾਈਨ ਆਪਾਂ ਕਹਿ ਸਕਦੇ ਹਾਂ, ਉਹ ਤਾਂ ਇੱਕ ਵੱਖਰਾ ਮੈਟਰ ਆ। ਆਪਾਂ ਉਹਦੇ ਵਿੱਚ ਕੀ ਸੁਧਾਰ ਕਰ ਸਕਦੇ ਹਾਂ ਜਾਂ ਉਹਦੀ ਮਿਹਨਤ ਆਪਾਂ ਕਿਸ ਤਰੀਕੇ ਨਾਲ ਲਾ ਸਕਦੇ ਹਾਂ ਵੀ ਜਿਹੜੇ ਆਪਣੇ ਤੇ ਜਿਹੜੀ ਚੀਜ਼ ਡਿਪੈਂਡ ਕਰਦੀ ਹੈ?
ਜੀ। ਸਭ ਨਾਲੋਂ ਨੁਕਰੇ ਤਾਂ ਬਈ ਸਭ ਨਾਲੋਂ ਵੱਡੀ ਆ ਸਫਾਈ ਹਨਾ।
ਹੂੰ।
ਤੁਹਾਨੂੰ ਪਤਾ ਸਰਦੀਆਂ 'ਚ ਤਾਂ ਸਫਾਈ ਰੱਖਣੀ ਬੜੀ ਔਖੀ ਆ, ਰੋਜ਼ ਨਹਾ ਵੀ ਨਹੀਂ ਹੁੰਦੇ ਜਾਨਵਰ।
ਹੂੰ।
ਉਹ ਸਭ ਨਾਲੋਂ ਵੱਡਾ ਕੰਮ ਤਾਂ ਸ਼ੋਆਂ ਨੇੜੇ ਹੋਈ ਹੁੰਦਾ ਵੀ ਸਾਫ਼ ਰੱਖਣਾ ਜਾਨਵਰ ਹਨਾ।
ਹੂੰ।
ਫਿਰ ਉਹਦੀ ਹੱਥ ਪੈਰੀ 5-5 6-6 ਘੰਟੇ ਮਾਲਿਸ਼ ਤੇ ਉਹਦੀ ਖੁਰਾਕ ਉਹੋ ਜਿਹੀ ਤੇ ਉਹਨੂੰ ਉੱਦਾਂ ਨਹੀਂ ਸਹੀ ਟਾਈਮ ਤੇ ਮਤਲਬ ਪ੍ਰੈਕਟਿਸ ਕਰਾਉਣੀ ਉਹਦੀ, ਸਫਾਈ ਸਾਰੀ।
ਹੂੰ। ਹੂੰ।
ਸ਼ੋਅ ਨੇੜੇ ਤਾਂ ਸਮਝ ਲਓ ਵੀ ਜਿਵੇਂ ਕਿਸੇ ਮੁੰਡੇ ਦਾ ਵਿਆਹ ਧਰਿਆ ਤੇ ਉਹ ਆਪਦੀ ਤਿਆਰੀ ਕਰਦਾ, ਉਹੀ ਕੰਮ ਸ਼ੋਅ ਵਾਲੇ ਦਾ।
ਹੂੰ। ਹੂੰ।
ਬਿਲਕੁਲ ਉਹ ਸ਼ੁਰੂ ਤੋਂ ਤਿਆਰੀ।
ਤੇ ਵਿਆਹ ਤਾਂ ਬਾਈ ਫੇਰ ਵੀ 2-3 ਦਿਨਾਂ ਚ ਨਿਬੜ ਜਾਂਦਾ, ਸ਼ੋਅ ਤਾਂ ਆਪਣੇ ਫਿਰ 2 ਮਹੀਨਿਆਂ ਵਾਂਗੂ ਚੱਲਦੇ ਆ।
ਇਹਦਾ 6 ਮਹੀਨੇ ਚੱਲਦੇ ਆ।
ਹੈਂ?
ਵਿਆਹ ਵਾਲੇ ਵੀ ਅੱਜ ਕੱਲ੍ਹ 6 ਮਹੀਨੇ ਪਹਿਲਾਂ ਹੀ ਲੱਗ ਜਾਂਦੇ ਆ।
ਹਾਂ,
6 ਮਹੀਨੇ ਇਹ ਤਾਂ ਸਾਰਾ ਸਾਲ ਸਾਡੀ ਤਾਂ ਬਈ ਆਪਣੀ ਤਾਂ ਸਾਰਾ ਸਾਲ ਤਿਆਰੀ ਸ਼ੋਅ ਵਾਲੀ ਹੁੰਦੀ ਆ।
ਸ਼ੋਅ ਵਾਲੀ ਬਾਈ ਦੇਖਣ ਆ ਗਿਆ ਫਾਰਮ ਤੇ ਤਾਂ ਵੀ ਸ਼ੋਅ ਵਾਲੀ ਤਿਆਰੀ ਰੱਖਣੀ ਪੈਣੀ ਐ, ਤਾਂ ਹੈ ਨਹੀਂ ਵੀ ਘੋੜੇ ਨਾਲ ਨਿਬੜਿਆ।
ਹਾਂ ਜੀ ਹਾਂ, ਹੁਣ ਘੋੜਾ ਤਾਂ 24 ਘੰਟੇ ਬਈ ਤਿਆਰ ਰੱਖਣਾ ਪੈਂਦਾ, ਕਿਉਂਕਿ ਘੋੜੀ ਆ ਗਈ, ਕਈ ਬੰਦੇ ਆਏ ਹੁੰਦੇ ਬਾਈ ਘੋੜੀ ਭਰਾਉਣੀ ਆ, ਅਸੀਂ ਘੋੜਾ ਦੇਖਣਾ, ਤਾਂ ਵੀ ਤੁਹਾਨੂੰ ਤਿਆਰ ਰੱਖਣਾ ਪੈਣਾ ਘੋੜਾ 24 ਘੰਟੇ।
ਹਾਂ। ਹਾਂ। ਹਾਂ,
ਘੋੜਾ ਤਾਂ 24 ਘੰਟੇ ਤਿਆਰ ਹੀ ਰੱਖੀਦਾ ਬਈ।
ਠੀਕ ਹੈ ਬਾਈ। ਤੇ ਕਿੰਨੀਆਂ ਕੁ ਘੋੜੀਆਂ ਹੁਣ ਇਹ ਤੋਂ ਹੀਰੇ ਤੋਂ ਤੁਸੀਂ ਮਿਲਾਤੀਆਂ? ਮੋਟਾ ਜਿਹਾ ਅੰਦਾਜ਼ਾ ਦੱਸ ਦਿਓ ਕੋਈ, ਵੈਸੇ ਨਹੀਂ ਆਪਾਂ।
ਇਹ ਵੀਰੇ ਚਲੇ ਗਈਆਂ 40 ਤੋਂ ਪਲੱਸ ਚਲੇ ਗਈਆਂ ਜੀ।
ਠੀਕ ਹੈ ਬਾਈ।
ਆਹ ਸੀਜ਼ਨ ਦੀਆਂ ਉਮੀਦ ਆ ਵੀ 60-70 ਦੇ ਘਰਾਂ 'ਚ ਭਰ ਜੂ।
ਸੀਜ਼ਨ। ਠੀਕ ਹੈ ਬਾਈ।
ਹਾਂ
ਤੇ ਵੈਸੇ ਰਿਸਪੌਂਸ ਵਧੀਆ ਮਿਲਦਾ ਭਰਾਵਾਂ ਦਾ ਹਨਾ, ਜਿਵੇਂ ਰੀਲਾਂ ਰੂਲਾਂ ਪਹਿਲਾਂ ਪਈਆਂ ਨੇ ਸ਼ੋਆਂ ਤੇ, ਤੇ ਫੋਨ ਫਾਨ ਵਧੀਆ ਖੜਕਦੇ ਆ ਫਿਰ।
ਬਈ ਰਿਸਪੌਂਸ, ਹਾਂ ਬਹੁਤ ਰਿਸਪੌਂਸ ਤਾਂ ਬਹੁਤ ਆ ਬਿਲਕੁਲ। ਕਿਉਂ ਆਪਣੇ ਤਾਂ ਏਰੀਏ 'ਚ ਘੋੜੀ ਬਹੁਤ ਘੱਟ ਆ, ਸਾਨੂੰ ਤਾਂ ਦੂਰੋਂ ਪੈਣੀ ਆ ਘੋੜੀ ਬਈ।
ਹੂੰ।
ਹਰਿਆਣਾ ਹੋ ਗਿਆ, ਇੱਧਰੋਂ ਵੀ ਘੋੜੀ ਮਿਲਦੀ ਆ, ਆਹ ਆਪਣਾ ਹੁਸ਼ਿਆਰਪੁਰ ਜਾਂ ਇੱਧਰਲਾ ਏਰੀਆ ਹੋ ਗਿਆ ਮੋਗੇ ਵਾਲਾ, ਫਰੀਦਕੋਟ, ਮੁਕਤਸਰ, ਉਹ ਤੋਂ ਵੀ ਟਾਮੀ ਟਾਮੀ ਘੋੜੀ ਆਉਂਦੀ ਆ।
ਹੂੰ। ਹੂੰ।
ਮਤਲਬ ਸਾਡੇ ਏਰੀਏ 'ਚ ਘੋੜੀ ਘੱਟ ਆ, ਨਹੀਂ ਫਿਰ ਵੀ ਬਹੁਤ ਵਧੀਆ ਘੋੜੀ ਭਰ ਰਹੇ ਆ।
ਹੂੰ। ਹੂੰ। ਇਹ ਚੀਜ਼ ਨੂੰ ਵੀ ਤੁਸੀਂ ਮੰਨਦੇ ਹੋ ਵੀ ਏਰੀਏ ਤੇ ਵੀ ਇਹ ਚੀਜ਼ ਡਿਪੈਂਡ ਜ਼ਿਆਦਾ ਕਰਦੀ ਆ ਹਨਾ?
ਬਿਲਕੁਲ ਬਾਈ, ਕਿਰਾਇਆ ਦੇਖਦਾ ਨਾ ਬੰਦਾ ਵੀ ਦੂਰ ਲੈ ਕੇ ਆਣਾ।
ਇੱਕ ਤਾਂ ਜਾਨਵਰ ਗੜ੍ਹ ਦੇ ਵਿੱਚ ਖੜਾ ਹੁੰਦਾ ਜਦੋਂ, ਚਲੋ ਕਈ ਵਾਰ ਖਰਚੇ ਤੋਂ ਚੱਲ ਜਾਂਦੇ ਆ, ਕਈ ਵਾਰ ਇਹ ਹੁੰਦਾ ਬਾਈ ਉਨੀ ਘੋੜੇ ਦੀ ਫੀਸ ਹੁੰਦੀ ਆ, ਬੰਦਾ ਸੋਚਦਾ ਉਨਾ ਹੀ ਆਪਾਂ ਨੂੰ ਕਿਰਾਇਆ ਪੈ ਜਾਣਾ।
ਹਾਂ ਚੱਲਦੇ ਆ ਬਾਈ ਉਹਨੇ। ਕਿਉਂ ਹੁਣ ਘੋੜੀ ਲੈ ਕੇ ਉਹ ਬੰਦਾ 2 ਦਿਨ ਤਾਂ ਘੋੜੀ ਰੱਖੂਗਾ ਨਾ ਉਰੇ, ਉਹ ਫਿਰ ਉਨੀ ਹੀ ਫੀਸ ਹੁੰਦੀ 10-15 ਹਜ਼ਾਰ ਕਿਰਾਇਆ ਬਣ ਜਾਂਦਾ ਬੰਦੇ ਦਾ।
ਹਾਂ। ਹੂੰ।
ਫਿਰ ਬੰਦਾ ਆਪਣੇ ਪੰਜਾਬੀ ਦਾ ਇਹ ਸੋਚਦੇ ਨੇ ਯਾਰ ਜੇ ਨਹੀਂ ਰਹੀ ਇਹ ਕੱਲ ਨੂੰ ਫੇਰ ਲੈ ਕੇ ਆਉਣਾ।
ਹੂੰ।
ਇਹ ਚੀਜ਼ ਦਾ ਹੈ ਫਰਕ ਬਾਈ, ਕਿਰਾਇਆ ਤਾਂ ਫੀਸ ਦੇਣੀ ਸੌਖੀ ਆ, ਕਿਰਾਇਆ ਦੇਣਾ ਔਖਾ ਲੱਗਦਾ ਬੰਦੇ ਨੂੰ।
ਹੂੰ। ਬਿਲਕੁਲ। ਹੂੰ। ਪਰ ਫਿਰ ਵੀ ਬਾਈ ਮੈਂ ਤਾਂ ਤੁਹਾਡੀ ਮਿਹਨਤ ਨੂੰ ਸਲਾਮ ਕਰਦਾ, ਕਿਉਂਕਿ ਤੁਹਾਡਾ ਜਿਹੜਾ ਲੁਧਿਆਣਾ ਏਰੀਆ ਮਾਰਵਾੜੀ ਦਾ ਗੜ੍ਹ ਆਪਾਂ ਕਹਿ ਸਕਦੇ ਹਾਂ, ਜ਼ਿਆਦਾ ਮਾਰਵਾੜੀ ਬਰੀਡ ਤੇ ਇੱਥੇ ਕੰਮ ਹੋ ਰਿਹਾ ਇਸ ਏਰੀਏ ਦੇ ਵਿੱਚ, ਤੇ ਨੁਕਰੇ ਵਾਲੇ ਪਾਸੇ ਰੁਝਾਨ ਤੁਹਾਡਾ ਹੀ ਹੈ ਇਕੱਲਾ ਜਿਹੜਾ ਫਾਰਮ ਆ ਜ਼ਿਆਦੇ ਹਨਾ?
ਹਾਂ ਬਿਲਕੁਲ। ਹਾਂਜੀ ਹਾਂ, ਮੈਂ ਤਾਂ ਨੁਕਰੇ ਨੂੰ ਜ਼ਿਆਦਾ, ਮੇਰਾ ਇਕੱਲਾ ਹੀ ਆ ਨੁਕਰਾ ਜਿਹੜਾ ਮੈਂ ਕਰ ਰਿਹਾ ਕੰਮ, ਤੇ ਜਿਹੜੇ ਵੀ ਹੋਰ ਵੀ ਕਰ ਰਹੇ ਨੇ ਉਹਨਾਂ ਕੋਲ ਨੁਕਰੇ ਦੇ ਨਾਲ ਮਾਰਵਾੜੀ ਹੈਗਾ ਵਾ, ਪਰ ਮੈਂ ਇਕੱਲਾ ਨੁਕਰੇ ਤੇ ਹੀ ਜ਼ੋਰ ਆ।
ਹੂੰ। ਹੈਗਾ। ਇਕੱਲਾ ਜਿਹੜਾ ਨਰੋਲ ਆ ਤੁਸੀਂ ਨੁਕਰੇ ਤੇ ਕੰਮ।
ਹਾਂ ਕਿਉਂਕਿ ਮੈਨੂੰ ਨੁਕਰੇ ਨੇ ਬਹੁਤ ਕੁਝ ਦਿੱਤਾ ਬਾਈ, ਨਾਮ ਦਿੱਤਾ ਹਨਾ, ਤੇ ਮੈਂ ਤਾਂ ਇਹਦੀ ਵਰਕ ਕਰਦਾ।
ਹੂੰ।
ਬਾਕੀ ਮੈਨੂੰ ਲੈਣ ਆ ਹੁਣ ਪਾਰਸ ਦਾ ਬੱਚਾ ਮੇਰੇ ਕੋਲ, ਮੈਂ ਇਹਦੀ ਲਾਈਨ ਮਤਲਬ ਇੱਕ ਤਿਆਰ ਕਰਨੀ ਹੈ।
ਹੂੰ। ਹੂੰ। ਠੀਕ ਆ ਬਾਈ।
ਇੰਦਰ ਬਾਈ, ਇੱਕ ਬਹੁਤੀ ਵਾਰ ਦੇਖਿਆ ਵੀ ਭਰਾ ਜਦੋਂ ਕਿਸੇ ਹੋਰ ਸਟੇਟ ਤੋਂ ਦੂਰੋਂ ਨੇੜਿਓਂ ਚੱਲ ਕੇ ਆਉਂਦੇ ਆ ਹਨਾ, ਕਈ ਵਾਰ ਦੂਰ ਬੈਠਾ ਬੰਦਾ ਇਹ ਚੀਜ਼ ਸੋਚਣ ਲੱਗ ਜਾਂਦਾ ਵੀ ਯਾਰ ਉੱਥੇ ਫਾਰਮ ਦੇ ਉੱਤੇ ਸਿਸਟਮ ਪਤਾ ਨਹੀਂ ਕਿਵੇਂ ਹੋਊਗਾ, ਵੀ ਅਸੀਂ ਘੋੜੀ ਲੈ ਕੇ ਜਾਵਾਂਗੇ, ਰਹਿਣ ਸਹਿਣ ਦਾ ਕਿਵੇਂ ਬੰਦੋਬਸਤ ਹੋਊਗਾ, ਜਾਂ ਘੋੜੀ ਨੂੰ ਬੰਦਾ ਸਾਂਭੂ ਜਾਂ ਥਾਂ ਹੋਊ ਜਾਂ ਨਾ ਹੋਊ।
ਹਾਂਜੀ,
ਤੇ ਤੁਹਾਡੇ ਮੈਂ ਇੱਥੇ ਦੇਖਿਆ ਬਾਈ ਫਾਰਮ ਜਿਹੜਾ ਤੁਸੀਂ ਸੈਟਅਪ ਕੀਤਾ ਬਹੁਤ ਖੁੱਲਾ ਬਣਾਇਆ ਬਾਈ, ਪੈਡ ਵਧੀਆ ਬਣਿਆ ਹੋਇਆ, ਘੋੜੀਆਂ ਘੋੜੀਆਂ ਤੁਸੀਂ ਛੱਡਦੇ ਹੋ।
ਹਾਂਜੀ
ਅੱਜ ਵੀ ਮੈਂ ਦੇਖਿਆ ਸਵੇਰੇ ਜਦੋਂ ਆਪਾਂ ਵੀਡੀਓ ਕਰਦੇ ਸੀ ਤੇ ਤੁਸੀਂ ਜਿਹੜੀਆਂ ਘੋੜੀਆਂ ਮਿਲਣ ਵਾਸਤੇ ਆਈਆਂ ਸੀ ਉਹਨਾਂ ਨੂੰ ਵੀ ਇੱਥੇ ਖੁੱਲਾ ਖਾਲਾ ਵੀ ਛੱਡਦੇ ਹੋ, ਬੰਦੇ ਸਾਂਭਦੇ ਵੀ ਵਧੀਆ ਤੇ ਕਮਰੇ ਪ੍ਰੋਪਰ ਦਿੰਦੇ ਹੋ ਬਾਈ। ਤੇ ਬਾਕੀ ਹੋਰ ਦੱਸ ਦਿਓ ਗੱਲਬਾਤ ਵੀ ਬੰਦਿਆਂ ਦੇ ਰਹਿਣ ਰੂਹਣ ਵਾਸਤੇ ਵੀ ਵਧੀਆ ਬਣਾਇਆ ਵਾ ਸਿਸਟਮ ਇੱਥੇ ਸਾਰਾ।
ਹਾਂਜੀ ਹਾਂ, ਹਾਂਜੀ ਵੀਰੇ, ਰਹਿਣ ਦਾ ਵੀ ਇਹ ਪੂਰਾ ਪ੍ਰਬੰਧ ਆ ਬਾਈ ਦੂਰੋਂ ਬੰਦਿਆਂ ਲਈ। ਤੇ ਬਾਕੀ ਐਮਪੀ ਤੋਂ ਵੀ ਘੋੜੀਆਂ ਮਿਲੀਆਂ ਨੇ ਤੇ ਯੂਪੀ ਚੋਂ ਵੀ।
ਹੂੰ
ਉਹ ਘੋੜੀ ਯੂਪੀ ਚੋਂ ਘੋੜੀਆਂ ਚੈੱਕ ਪਾਸ ਹੋ ਕੇ ਵੀ ਗਈਆਂ ਤੇ ਬੰਦੇ ਦਾ ਰਹਿਣ ਦਾ ਵੀ ਪ੍ਰਬੰਧ ਆ ਬਾਈ।
ਹੂੰ ਠੀਕ ਹੈ ਬਾਈ।
ਜੇ ਕਿਸੇ ਨੇ ਦੂਰੋਂ ਆ ਕੇ ਵੀਰ ਨੇ 2, 3, 4 ਦਿਨ ਰਹਿਣਾ ਵੀ ਹੋਵੇ, ਉਹ ਪੂਰਾ ਪ੍ਰਬੰਧ ਆ ਜੀ ਫਾਰਮ ਤੇ।
ਹੂੰ ਠੀਕ ਹੈ ਬਾਈ। ਆਹ ਦੇਖਿਆ ਰੂਮ ਰਾਮ ਵਧੀਆ ਸੈੱਟ ਕਰਕੇ ਬਣਾਇਆ ਹੋਇਆ ਬਾਈ ਹਨਾ, ਤੇ ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ ਵੀਰੇ, ਸਾਰਾ ਕੁਝ ਓਕੇ ਆ ਜੀ
ਵੈਸੇ ਫਾਰਮ ਵੀ ਆਪਣਾ ਆਪਣੇ ਮੰਨ ਲਓ ਰੈਜ਼ੀਡੈਂਸ ਤੋਂ ਅਲੱਗ ਤੋਂ ਆ, ਕੋਈ ਇੱਥੇ ਕੋਈ ਸਮੱਸਿਆ ਨਹੀਂ।
ਬਿਲਕੁਲ।
ਕਈ ਵਾਰ ਭਰਾ ਜਾਕਣ ਲੱਗ ਜਾਂਦੇ ਆ, ਇੱਥੇ ਜਿਵੇਂ ਮਰਜ਼ੀ ਆਪਦਾ ਖੁੱਲਾ ਤੁਰਿਆ ਫਿਰੇ ਬੈਠਾ ਰਹੇ, ਕੋਈ ਵਧੀਆ ਮਾਹੌਲ ਆਸੇ ਪਾਸੇ ਖੁੱਲਾ ਹਨਾ, ਤੇ ਇਹ ਚੀਜ਼ਾਂ ਥੋੜਾ ਜਿਹਾ ਮੈਟਰ ਕਰਦੀਆਂ।
ਹਾਂਜੀ ਹਾਂਜੀ, ਖੁੱਲਾ ਵਾੜਾ ਜੀ ਬਿਲਕੁਲ, ਕੋਈ ਇੱਥੇ। ਹਾਂਜੀ,
ਬਾਕੀ ਬਾਈ ਕਈ ਵਾਰ ਘੋੜੀ ਕਿਸੇ ਭਰਾ ਨੇ ਚੈੱਕ ਕਰਾਉਣੀ ਹੋਵੇ ਇੱਥੇ ਤਾਂ ਕਰਵਾ ਦਿੰਦੇ ਹੋ, ਕੋਈ ਸਮੱਸਿਆ ਨਹੀਂ?
ਡਾਕਟਰ ਦੀ ਸਹੂਲਤ ਆ ਵੀਰੇ। ਹਾਂਜੀ, ਕੋਈ ਸਮੱਸਿਆ ਨਹੀਂ ਵੀਰੇ, ਹਰ ਸਹੂਲਤ ਮਿਲੂ ਜੀ।
ਠੀਕ ਹੈ ਬਾਈ, ਠੀਕ ਹੈ ਬਾਈ। ਇੰਦਰ ਬਾਈ, ਤੇ ਤੁਸੀਂ ਆਪਣਾ ਕੰਟੈਕਟ ਨੰਬਰ ਸਾਂਝਾ ਕਰ ਦਿਓ ਜਿੱਥੇ ਤੁਸੀਂ ਗੱਲਬਾਤ ਕਰਦੇ ਹੋ।
ਮੇਰਾ ਵੀਰੇ 98774 36892, 9877436892।
ਹੂੰ ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ,
ਤੇ ਬਹੁਤ ਬਹੁਤ ਧੰਨਵਾਦ ਬਾਈ ਇੰਦਰ ਤੁਹਾਡਾ, ਜਿਹੜਾ ਤੁਸੀਂ ਟਾਈਮ ਦੇ ਵਿੱਚੋਂ ਟਾਈਮ ਕੱਢਿਆ ਤੇ ਆਪਾਂ ਤੁਹਾਡੇ ਜਰੀਏ ਭਰਾਵਾਂ ਦੇ ਨਾਲ ਅੱਜ ਸਾਂਝਾ ਕਰਿਆ ਹਨਾ, ਹੀਰੇ ਦੀ ਵੀਡੀਓ ਕੀਤੀ ਹੈ।
ਧੰਨਵਾਦ ਵੀਰੇ ਤੁਹਾਡਾ, ਧੰਨਵਾਦ ਵੀਰੇ। ਹਾਂਜੀ, ਧੰਨਵਾਦ ਤੁਹਾਡਾ ਵੀ ਪਹੁੰਚਣ ਲਈ ਬਾਈ, ਬਹੁਤ ਬਹੁਤ ਧੰਨਵਾਦ।
ਤੇ ਦੋਸਤੋ, ਜਿਵੇਂ ਬਾਈ ਇੰਦਰ ਨੇ ਹੀਰੇ ਬਾਰੇ ਸਾਰੀਆਂ ਗੱਲਾਂ ਬਾਤਾਂ ਆਪਣੇ ਨਾਲ ਕਲੀਅਰ ਕਰਤੀਆਂ, ਇਹਦੀ ਸਟੱਡ ਸਰਵਿਸ ਦੀ ਫੀਸ 25,000 ਰੁਪਿਆ ਰੱਖੀ ਵੀ ਆ ਤੇ ਮੀਟਿੰਗ ਮੂਟਿੰਗ ਦਾ ਕੋਈ ਚੱਕਰ ਨਾ ਮੰਨਿਓ, ਕੋਈ ਸਮੱਸਿਆ ਨਹੀਂ, ਖੁੱਲੀ ਖੇੜੀ ਰੱਖੀ ਵੀ ਆ ਬਾਈ ਨੇ। ਕਈ ਵਾਰ ਕੀ ਹੁੰਦਾ ਵੀ ਭਰਾ ਸੋਚਣ ਲੱਗ ਜਾਂਦੇ ਆ ਵੀ ਇੰਨੇ ਜੰਪ ਦੇਣਗੇ, ਗਿਣਤੀ ਮਿਣਤੀ ਤੋਂ ਬਾਹਰ ਆ ਕੰਮ, ਤੇ ਬਸ ਘੋੜੀ ਸਹੀ ਹੋਣੀ ਚਾਹੀਦੀ ਆ ਤੇ ਤੁਸੀਂ ਬੇਝਿਜਕ ਹੋ ਕੇ ਘੋੜੀ ਮੇਟ ਕਰਾ ਸਕਦੇ ਹੋ ਜਿੰਨੇ ਟਾਈਮ ਪੀਰੀਅਡ ਦੇ ਵਿੱਚ, ਕੋਈ ਸਮੱਸਿਆ ਨਹੀਂ। ਤੇ ਬਾਕੀ ਗੱਲਬਾਤ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਉਹ ਬਸ਼ੇਰਾ ਹੈਗਾ ਜਿਹਨੂੰ ਤਕਰੀਬਨ ਸਾਰੇ ਭਰਾ ਜਾਣਦੇ ਆ, ਇਹਦੇ ਪਿਓ ਨੂੰ ਵੀ ਤੁਸੀਂ ਜਾਣਦੇ ਹੋ। ਚੈਂਪੀਅਨ ਬਲੱਡ ਦਾ ਚੈਂਪੀਅਨ ਬਸ਼ੇਰਾ ਹੈਗਾ ਇਹ, ਜਿਹਨੇ ਅੱਜ ਤੱਕ ਸ਼ੋਆਂ ਦੇ ਵਿੱਚ ਇਹਦੇ ਬਾਪ ਨੇ ਵੀ ਝੰਡੇ ਗੱਡੇ ਆ ਤੇ ਹੁਣ ਇਹ ਵੀ ਗੱਡ ਰਿਹਾ, ਉਸੇ ਦੀਆਂ ਪੈੜਾਂ ਦੇ ਵਿੱਚ ਪੈੜਾਂ ਰੱਖ ਰਿਹਾ। ਸੋ ਜੇ ਤੁਸੀਂ ਵੀ ਚਾਹੁੰਦੇ ਹੋ ਵੀ ਇਹ ਇੱਕ ਆਪਾਂ ਚੰਗੇ ਖੂਬਸੂਰਤ ਘੋੜੇ ਤੋਂ ਘੋੜੀ ਮੇਟ ਕਰਾਉਣੀ ਆ, ਸ਼ੋਅ ਲੈਵਲ ਦਾ ਬੱਚਾ ਲੈਣਾ ਚਾਹੁੰਦੇ ਹੋ, ਤਾਂ ਬਾਈ ਇੰਦਰ ਤੁੰਗ ਨਾਲ ਤੁਸੀਂ ਸੰਪਰਕ ਕਰ ਲਓ। ਬਹੁਤ ਹੀ ਡਾਊਨ ਟੂ ਅਰਥ ਬੰਦਾ ਸਾਡਾ ਭਰਾ, ਤੇ ਕੰਟੈਕਟ ਨੰਬਰ ਬਾਈ ਨੇ ਸਾਂਝਾ ਕਰਤਾ। ਜਦੋਂ ਮਰਜ਼ੀ ਤੁਸੀਂ ਫੋਨ ਲਾ ਕੇ ਪਿੰਡ sahabana ਆ ਕੇ ਬਾਈ ਦਾ ਘੋੜਾ ਵੀ ਦੇਖ ਸਕਦੇ ਹੋ ਤੇ ਘੋੜੀ ਜਦੋਂ ਮਰਜ਼ੀ ਮੇਟ ਕਰਾ ਸਕਦੇ ਹੋ, ਕੋਈ ਸਮੱਸਿਆ ਨਹੀਂ। ਇੱਥੇ ਰਹਿਣ ਸਹਿਣ ਦਾ ਫੁੱਲ ਪ੍ਰਬੰਧ ਆ, ਡਾਕਟਰੀ ਸਹੂਲਤ ਵੀ ਫੁੱਲ ਆ, ਤੇ ਬਾਈ ਨੂੰ ਕਾਲ ਕਰਕੇ ਆ ਸਕਦੇ ਹੋ, ਘੋੜਾ ਜਦੋਂ ਮਰਜ਼ੀ ਦੇਖਣ ਆ ਸਕਦੇ ਹੋ। ਸੋ ਮਿਲਦੇ ਆ ਅਗਲੀ ਕਿਸੇ ਨਵੀਂ ਵੀਡੀਓ ਦੇ ਨਾਲ ਨਵੇਂ ਫਾਰਮ ਦੇ ਉੱਤੇ, ਉਦੋਂ ਤੱਕ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ।